ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਇੰਗਲੈਂਡ ਦੇ ਸ਼ਹਿਰ ਸਾਊਥ ਹਾਲ ਤੋਂ। ਜਿਹੜਾ ਸਾਊਥ ਹਾਲ ਹੈ, ਇਹਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਹੈ। ਪੰਜਾਬ ਦੇ ਕਿਸੇ ਵੱਡੇ ਸ਼ਹਿਰ ਵਰਗਾ ਤੁਸੀਂ ਕਹਿ ਸਕਦੇ ਹੋ, ਜਿਵੇਂ ਲੁਧਿਆਣਾ, ਜਲੰਧਰ ਤੇ ਜਾਂ ਅੰਮ੍ਰਿਤਸਰ, ਉਹੀ ਜਿਹੀ ਤੁਹਾਨੂੰ ਫੀਲਿੰਗ ਆਉਂਦੀ ਹੈ। ਉਹੋ ਜਿਹਾ ਇਹ ਸ਼ਹਿਰ ਦਾ ਸਾਰਾ ਆਲਾ ਦੁਆਲਾ, ਸਾਰੇ ਪੰਜਾਬੀ ਪੰਜਾਬੀਆਂ ਨਾਲ ਭਰਿਆ ਹੋਇਆ ਹੈ, ਪੰਜਾਬੀ ਦੇ ਬੋਰਡ ਲੱਗੇ ਹੋਏ ਹੈ। ਸੋ ਕਿਹੋ ਜਿਹਾ ਇਹ ਸ਼ਹਿਰ ਦਾ ਆਲਾ ਦੁਆਲਾ ਇੰਗਲੈਂਡ ਦਾ, ਤੇ ਉਹ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੇ ਸਾਡੇ ਨਾਲ ਨੇ ਅੱਜ ਮੇਰੇ ਮਾਮਾ ਜੀ ਦੀ ਬੇਟੀ ਸੰਦੀਪ, ਛੋਟੀ ਸੰਦੀਪ।
ਤੇ ਸਾਡੀ ਗਾਈਡ ਅੱਜ ਦੀ।
<laughs> ਤੇ ਨਾਲ ਖੁਸ਼ੀ, ਤੇ ਇਹ ਅੱਜ ਸਾਨੂੰ ਘੁਮਾਉਣਗੇ। ਸੋ ਕਿੱਥੇ ਕਿੱਥੇ ਜਾਣਾ ਜੀ ਅੱਜ ਆਪਾਂ? ਜਿਹੜਾ ਮਿੰਨੀ ਪੰਜਾਬ ਹੈ, ਕਿੰਨਾ ਕੁ ਵੱਡਾ ਹੈ, ਕੀ ਕੁਝ ਦੇਖਣਾ?
ਸੋ ਇਹ ਬੇਸਿਕਲੀ ਦੋ ਸੈਕਸ਼ਨ ਦੇ ਵਿੱਚ ਡਿਵਾਈਡ ਕੀਤਾ ਜਾਂਦਾ ਗਾ। ਸੋ ਇੱਕ ਆਪਣਾ ਹੁੰਦਾ ਕਿੰਗ ਸਟਰੀਟ, ਉਹ ਆਪਾਂ ਕੱਲ ਦੇ ਵਲੌਗ ਦੇ ਵਿੱਚ ਕਵਰ ਕਰਾਂਗੇ, ਬਟ ਜਿਹੜਾ ਆਪਣਾ ਅੱਜ ਦਾ ਵਲੌਗ ਹੋਊਗਾ, ਉਹ ਮੇਨਲੀ ਫੋਕਸ ਹੋਊਗਾ ਸਾਊਥ ਹਾਲ ਬ੍ਰੋਡਵੇ ਤੇ।
ਜਿਹਨੂੰ ਜਮਾ ਪੰਜਾਬ ਵਰਗੀ ਵਾਈਬ ਆਊ।
ਯਾ, ਬਿਲਕੁਲ ਬਿਲਕੁਲ। ਉਹਨੂੰ ਐਕਚੁਅਲੀ ਨਾਮ ਵੀ ਜਿੱਦਾਂ ਜੇ ਆਪਾਂ ਗੋਰੇ ਵੀ ਜਿਹੜੇ ਆਉਂਦੇ ਆ ਨਾ, ਉਹਨਾਂ ਨੇ ਨਾਮ ਹੀ ਇਹਨੂੰ ਮਿਨੀ ਪੰਜਾਬ ਦਾ ਦਿੱਤਾ ਹੋਇਆ, because ਜੇ ਤੁਹਾਨੂੰ ਪੰਜਾਬ ਦਾ ਟੇਸਟ ਬਿਨਾਂ ਪੰਜਾਬ ਜਾਏ ਚਾਹੀਦਾਗਾ, ਉਹ ਤੁਹਾਨੂੰ ਸਾਊਥ ਹਾਲ ਬ੍ਰੋਡਵੇ ਮਿਲੂਗਾ।
ਅੱਛਾ, ਇੱਥੇ ਹੈਗਾ ਇਦਾਂ ਦਾ ਕੁਝ?
ਤੁਹਾਨੂੰ
ਚਲੋ,
ਸੁਣਿਆ ਬਹੁਤ ਸੀ ਸਾਊਥ ਹਾਲ ਬਾਰੇ, ਅੱਜ ਦੇਖ ਵੀ
ਚਲੋ ਜੀ, ਤੇ ਦੇਖਦੇ ਆਂ ਫਿਰ ਨਾਲ ਨਾਲ ਤੁਹਾਨੂੰ ਦਿਖਾਉਨੇ ਆ। ਜਿਹੜਾ ਸਾਊਥ ਹਾਲ ਹੈ ਨਾ, ਇਹ ਪੈਂਦਾ ਗਾ ਵੈਸਟ ਲੰਡਨ ਦੇ ਵਿੱਚ, ਤੇ ਜਿਵੇਂ ਛੋਟੇ ਛੋਟੇ ਏਰੀਆਜ਼ ਹੈ ਤੇ ਲੰਡਨ ਦੇ, ਤੇ ਇਹਦੇ ਨਾਲ ਜਿਹੜਾ ਹੰਸਲੋ ਪੈਂਦਾ ਜਾਂ ਛੋਟੇ ਛੋਟੇ ਨਿੱਕੇ ਨਿੱਕੇ ਹੋਰ ਏਰੀਆ, ਤੇ ਏਲਿੰਗ ਦੇ ਵਿੱਚ ਪੈਂਦਾ ਹੈ ਨਾ ਸੰਦੀਪ?
ਹਾਂਜੀ, ਈਲਿੰਗ ਬਰਾ ਦੇ ਵਿੱਚ ਪੈਂਦਾ।
ਅੱਛਾ, ਈਲਿੰਗ ਦੇ ਵਿੱਚ ਪੈਂਦਾ। ਤੇ ਦੇਖੋ ਸਾਰੇ ਤੁਹਾਨੂੰ ਪੰਜਾਬੀ ਪੰਜਾਬੀ।
ਮੈਨੂੰ ਤਾਂ ਇਦਾਂ ਲੱਗਦਾ ਮੈਂ ਪਟਿਆਲੇ ਆ ਗਈ ਹੁੰਦੀ ਹਾਂ, ਹਨਾ?
ਹਾਂਜੀ, ਤੇ ਹੁਣ ਅਸੀਂ ਤੁਰੇ ਤੁਰੇ ਜਾ ਰਹੇ ਹਾਂ ਜਿਹੜਾ ਇੱਥੋਂ ਦਾ ਸਭ ਤੋਂ ਮਸ਼ਹੂਰ ਰੋਡ ਹੈਗਾ ਬ੍ਰੌਡਵੇ। ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਠਾਕ ਹੋ? ਅੱਛਾ, ਚਲੋ ਇੱਕ ਮਿੰਟ, ਮੈਂ ਹਾਂਜੀ ਮਿਲਦੇ।
ਹਾਂਜੀ। ਦੇਖ ਕੇ ਆਇਆ ਹੁਣ ਬਾਈਕ ਲਾ ਕੇ।
ਅੱਛਾ ਅੱਛਾ, ਸ਼ੁਕਰੀਆ ਵੀਰੇ, thank you so much. ਹਾਂਜੀ, ਮੈਂ ਥੋੜਾ ਜਿਹਾ ਸ਼ਾਰਟ ਕੰਪਲੀਟ ਕਰਦਾ, ਉੱਥੇ ਮਿਲਦੇ ਆਪਾਂ ਲਾਈਟ ਤੇ, ਹੈ ਨਾ। ਤੇ ਇਧਰਲੇ ਪਾਸੇ ਰਹਿ ਗਿਆ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ। ਤੇ ਇੱਥੇ ਆਪਾਂ ਤੁਹਾਨੂੰ ਆਉਣ ਵਾਲੇ ਵਲੌਗ 'ਚ ਲੈ ਕੇ ਜਾਣਾ, ਕਿਉਂਕਿ ਸਾਰੇ ਮਤਲਬ ਜਿੰਨੇ ਇੱਥੇ ਪੰਜਾਬੀ ਆ, ਸਾਰਿਆਂ ਨਾਲ ਅਸੀਂ ਮੀਟਅਪ ਰੱਖਿਆ ਹੋਇਆ। ਤੇ ਫਿਲਹਾਲ ਹੁਣ ਅੱਜ ਤੁਹਾਨੂੰ ਬ੍ਰੌਡਵੇ, ਜਿਹੜਾ ਇੱਥੋਂ ਦਾ ਮੇਨ ਏਰੀਆ ਹੈ ਸਾਊਥ ਹਾਲ ਦਾ, ਤੇ ਤੁਹਾਨੂੰ ਉਹ ਘੁਮਾਉਣ ਜਾ ਰਹੇ ਹਾਂ ਹੁਣ। ਜਿਹੜਾ ਇਹ ਸਾਹਮਣੇ ਦਿਖ ਰਿਹਾ ਨਾ, ਇਹ ਇੱਥੋਂ ਦਾ ਨਿਊਜ਼ਪੇਪਰ ਹੈਗਾ ਜਿਹੜਾ ਸਾਊਥ ਹਾਲ 'ਚ ਚੱਲਦਾ ਹੋਣਾ। ਇਹਦਾ ਨਾਮ ਹੈਗਾ ਦੇਸ਼ ਪਰਦੇਸ। ਤੇ ਸੰਦੀਪ, ਇਹ ਜਿਹੜਾ ਦੇਸ਼ ਪਰਦੇਸ ਹੈ, ਤੇ ਕੱਲੇ ਸਾਊਥ ਹਾਲ ਦੇ, ਪੂਰੇ ਇੰਗਲੈਂਡ ਚੱਲਦਾ ਹੈਗਾ?
ਹਾਂਜੀ, ਬੇਸ ਇਹਨਾਂ ਦੇ ਇੱਥੇ ਸਾਊਥ ਹਾਲ ਦੇ ਵਿੱਚ ਆ, ਬਟ ਤੁਹਾਨੂੰ ਇਹ ਆਨਲਾਈਨ ਸਾਰੇ ਕਿਤੇ ਮਿਲਣਗੇ ਗਲੋਬਲੀ ਜੇ ਤੁਸੀਂ ਪਾਉਣੇ ਹੋਗੇ। ਪਰ ਇਹ ਤੁਹਾਨੂੰ, ਹਾਂਜੀ, ਸੋ ਇਹ ਤੁਹਾਨੂੰ ਜਿੱਦਾਂ ਯੂਰਪ ਦੀਆਂ ਮੇਨਲੀ ਇੱਥੋਂ ਦੀਆਂ ਸਾਰੀਆਂ ਖਬਰਾਂ, ਲਾਈਕ ਕੀ ਚੱਲ ਰਿਹਾ ਗਾ ਜੋ ਵੀ, ਉਹ ਤੁਹਾਨੂੰ ਇੱਥੋਂ ਮਿਲੂਗਾ।
ਬ੍ਰਿਟੇਨ ਔਰ
ਉਹ ਜਿਵੇਂ ਸਾਹਮਣੇ ਲੱਗਿਆ ਇੱਕ ਬੋਰਡ ਹੋਰ, ਅੱਗੇ ਚੱਲਿਓ, ਮੈਂ ਤੁਹਾਨੂੰ ਦਿਖਾਉਣਾ ਤੁਹਾਨੂੰ ਪੱਗ ਵਾਲਾ। ਹਾਂ, ਤੇ ਉਹ ਜਿਹੀਆਂ ਚੀਜ਼ਾਂ ਤੁਹਾਨੂੰ ਇੱਥੇ ਆਮ ਹੀ ਮਿਲ ਜਾਂਦੀਆਂ ਯਾਰ। ਤੇ ਆਹ ਵੀ ਪੰਜਾਬੀ 'ਚ ਲਿਖਿਆ ਹੋਇਆ ਪੱਗ, ਤੇ ਇਹ ਬੋਰਡ ਦੇਖ ਕੇ ਹੈਰਾਨੀ ਨਹੀਂ ਹੁੰਦੀ। ਬਰਮਿੰਘਮ ਵੀ ਹਜੇ ਅਸੀਂ ਜਾਣਾ ਵੈਸੇ, ਬਰਮਿੰਘਮ ਵੀ ਇਹ ਦੱਸ ਰਹੇ ਆ ਭੈਣ ਵਰਗੇ, ਕਹਿੰਦੇ ਬਰਮਿੰਘਮ ਤੇ ਸਾਊਥ ਹਾਲ ਦੋ ਸ਼ਹਿਰਾਂ 'ਚ ਤੁਹਾਨੂੰ ਕਹਿੰਦੇ ਜਮਾ ਪੰਜਾਬੀ 'ਚ ਬੋਰਡ, ਪੰਜਾਬੀ 'ਚ ਪੰਜਾਬ।
ਦੋ ਪੰਜਾਬੀਆਂ ਦੇ ਗੜ੍ਹ ਆ।
ਐਕਚੁਅਲੀ ਪਤਾ ਕੀ ਹੈਗਾ, ਹੁਣ ਜਿੱਦਾਂ ਆਪਾਂ ਤਾਂ ਪੰਜਾਬ ਆਉਂਦੇ ਜਾਂਦੇ ਰਹਿਣੇ ਹੈਗੇ, ਜਿਹੜੇ ਬਰਮਿੰਘਮ ਹੋ ਗਿਆ ਤੇ ਮੇਨਲੀ ਸਾਊਥ ਹਾਲ, ਜਿਹੜੇ ਨਹੀਂ ਇੰਨਾ ਜਾਂਦੇ ਹੈਗੇ, ਜਿਨ੍ਹਾਂ ਦੀਆਂ ਇੰਨੀਆਂ ਫੈਮਲੀਜ਼ ਨਹੀਂ ਹੈਗੀਆਂ, ਕਿਉਂਕਿ ਕਾਫੀ ਜਨਰੇਸ਼ਨ ਇੱਥੇ ਹੀ ਰਹਿੰਦੇ ਆ। ਸੋ ਸਾਰੇ ਲੋਕ ਇੱਥੇ ਵਿਆਹਾਂ ਦੀ ਸ਼ਾਪਿੰਗ ਤੁਹਾਨੂੰ ਲਾਈਕ A to Z ਸਭ ਕੁਝ ਮਿਲੂਗਾ, ਡੈਕੋਰੇਸ਼ਨ ਤੋਂ ਲੈ ਕੇ ਤੁਸੀਂ ਹਲਵਾਈ ਬੁੱਕ ਕਰਨੇ ਆ, ਤੁਹਾਨੂੰ ਉਹ ਸਾਰਾ ਕੁਝ ਆਪਾਂ ਅੱਗੇ ਅੱਗੇ ਦੇਖਾਂਗੇ, ਤੁਹਾਨੂੰ
ਹੂੰ ਹੂੰ
ਅੱਛਾ, ਇੱਥੇ ਹੀ ਮਿਲਦਾ ਸਾਰਾ ਕੁਝ।
ਸਭ ਕੁਝ ਹੀ ਹੈ। ਤੁਸੀਂ ਲਹਿੰਗੇ ਲੈਣੇ ਆਗੇ, ਸ਼ੇਰਵਾਨੀਆਂ, ਜੋ ਵੀ ਲੈਣ ਦੇਣ ਪੰਜਾਬ ਵਾਂਗੂ ਤੁਹਾਨੂੰ ਸਾਰਾ ਕੁਝ ਇੱਥੇ ਮਿਲੂਗਾ।
ਹੂੰ। ਪਰ ਅਸੀਂ ਫਿਰ ਵੀ ਸੰਦੀਪ ਤੇਰਾ ਵਿਆਹ ਇੱਥੇ ਕਰਨਾ ਨਹੀਂ, ਉਹ ਅਸੀਂ ਇੰਡੀਆ ਜਾ ਕੇ ਕਰਨਾ ਆ।
ਇੰਡੀਆ ਹੀ ਕਰਨਾ, ਠੀਕ ਹੈ।
ਮੁੜ ਕਿੜ ਕੇ ਮੇਰੇ ਵਿਆਹ ਤੇ ਆਉਂਦੀ ਹੈਗਾ।
ਉਹ ਅਸੀਂ ਇੰਡੀਆ ਹੀ ਕਰਨਾ।
ਸੋ ਇਹ ਹੈਗਾ ਸਾਊਥ ਦਾ ਗਲਾਸੀ ਜੰਕਸ਼ਨ। I think ਤੁਸੀਂ ਕਾਫੀਆਂ ਨੇ ਪੁਰਾਣੀਆਂ ਪੰਜਾਬੀ ਮੂਵੀ ਦੇ ਵਿੱਚ ਵੀ ਦੇਖਿਆ ਹੋਣਾ। ਹੁਣ ਆਬਵੀਅਸਲੀ ਇਹ ਬੰਦ ਹੋ ਚੁੱਕਿਆ ਹੈਗਾ because ਬਿਲਕੁਲ ਹੀ ਇਹ ਪਾਰਕ ਐਵਨਿਊ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਸੀਗਾ। ਸੋ ਸੰਗਤ ਨੇ ਕਾਫੀ ਵਿਵਾਦ ਕੀਤਾ because ਆਬਵੀਅਸਲੀ।
ਹੂੰ ਪਹਿਲਾਂ ਪਹਿਲਾਂ ਇੱਥੇ ਕੀ ਸੀ ਗਲਾਸੀ ਜੰਕਸ਼ਨ, ਮਤਲਬ ਦਾਰੂ ਵਗੈਰਾ ਚੱਲਦੀ ਸੀ?
ਹਾਂਜੀ, ਪਹਿਲਾਂ ਇਹ ਪੱਬ ਸੀਗਾ ਬਹੁਤ ਫੇਮਸ ਇੰਗਲੈਂਡ ਦਾ।
ਅੱਛਾ,
ਇਹ ਜਿੱਦਾਂ ਪਹਿਲਾ ਪੱਬ ਸੀਗਾ, I think according to me, ਮੈਂ ਰੋਂਗ ਵੀ ਹੋ ਸਕਦੀ ਹਾਂ, ਜਿੱਥੇ ਇੰਡੀਅਨ ਕਰੰਸੀ ਨਾਲ, ਜੇ ਤੁਹਾਡੇ ਲਵੇ ਜਿੱਦਾਂ ਰੁਪੀਜ਼ ਵੀ ਹੈਗੇ ਹੈਗੇ, ਉਹਦੇ ਨਾਲ ਵੀ ਤੁਹਾਨੂੰ ਸਰਵ ਕਰਦੇ ਸੀਗੇ।
ਹਾਂ, ਅੱਛਾ, ਇੰਡੀਅਨ ਜੇ ਰੁਪਈਏ ਉਹ ਵੀ ਚੱਲਦੇ ਹੁੰਦੇ ਸੀ।
ਹਾਂਜੀ, ਯਾ, ਬਟ ਹੁਣ ਤਾਂ ਆਬਵੀਅਸਲੀ ਬਹੁਤ ਚੇਂਜਸ ਆ ਗਏ।
ਅੱਛਾ, ਠੀਕ ਹੈ। ਤੇ ਉਹ ਸਾਹਮਣੇ ਨੇੜੇ ਇਹਦੇ ਗੁਰਦੁਆਰਾ ਸਾਹਿਬ ਹੈਗਾ। ਤੇ ਦੇਖੋ ਪੰਜਾਬੀ। ਸਤਿ ਸ਼੍ਰੀ ਅਕਾਲ ਮਾਤਾ ਜੀ,
ਸਤਿ ਸ੍ਰੀ ਅਕਾਲ ਮੇਰੇ ਪੁੱਤ, ਸਤਿ ਸ੍ਰੀ ਅਕਾਲ।
ਕਿਵੇਂ ਹੋ?
ਠੀਕ ਆ, ਠੀਕ ਆ।
ਠੀਕ ਠਾਕ ਹੋ?
ਹੁਣ ਹਾਂ ਠੀਕ ਆ, ਸਾਡੀ ਵੀ ਹੁਣ ਵਧੀਆ ਵੀਡੀਓ ਬਣਾ।
ਅੱਛਾ, ਵੀਡੀਓ ਬਣਾ ਦਈਏ ਤੁਹਾਡੀ?
ਹਾਂਜੀ ਹਾਂਜੀ, ਤੇ
ਬਣ ਗਈ ਲੋ।
ਕਹਿੰਦੇ ਮੈਂ ਅਫਰੀਕਾ ਵਾਲੇ ਵਲੌਗ ਦੇਖਦੀ ਸੀ।
ਦੇਖਦੇ ਰਹੀਦਾ ਤੁਹਾਨੂੰ ਤਾਂ ਬਹੁਤ ਅਸੀਂ। ਤੇ ਜਦੋਂ ਤੁਸੀਂ ਸਾਰੇ ਇੱਧਰ ਕਾਲ ਅਮਰੀਕਾ ਅਫਰੀਕਾ ਚ ਗਏ ਸੀਗੇ, ਸਾਰੇ ਘੁੰਮੇ ਤੇ ਦੇਖਦੇ ਰਹਿੰਦੇ ਅਸੀਂ ਤੁਹਾਨੂੰ ਬਹੁਤ।
ਅੱਛਾ, ਹਾਂਜੀ, ਸ਼ੁਕਰੀਆ ਮਾਤਾ ਜੀ, ਬਹੁਤ ਸਾਰਾ ਪਿਆਰ
ਹਾਂ, ਬਹੁਤ ਦੇਖਦੇ ਆ।
ਸਾਨੂੰ ਬਹੁਤ ਚੰਗਾ ਲੱਗਦਾ ਜਦੋਂ ਬਜ਼ੁਰਗ ਦੇਖਦੇ ਆ ਹਨਾ।
ਸਤਿਕਾਰ ਤੁਹਾਨੂੰ। ਤੰਦਰੁਸਤ ਰਹੋ, ਜਿਉਂਦੇ ਵਸਦੇ ਰਹੋ।
ਹਾਂਜੀ ਹਾਂਜੀ, ਚਲੋ ਮਹਾਰਾਜ ਤੁਹਾਨੂੰ ਵੀ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚੇ ਪਿਤਾ।
ਹੂੰ ਜੀ। ਇਹ ਨੇ ਜੀ, ਇਹ ਯੂਕੇ ਵਾਲੇ ਬੇਬੇ ਜੀ ਨੇ ਜਿੱਦਾਂ ਕਿ।
ਹਾਂਜੀ ਹਾਂਜੀ
ਕਿੱਥੋਂ? ਪੰਜਾਬ ਤੋਂ?
ਜਲੰਧਰ ਤੋਂ ਆ ਕੇ ਆਉਂਦੇ ਜਲੰਧਰ।
ਜਲੰਧਰ ਤੋਂ?
ਹਾਂਜੀ ਹਾਂਜੀ, ਜਲੰਧਰ ਤੋਂ, ਪਿੰਡ ਸਾਡਾ ਕੰਗ ਕਲਾਂ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਆ?
ਹੋ ਗਿਆ 20 ਕੁ ਸਾਲ।
20 ਸਾਲ।
ਹਾਂਜੀ ਹਾਂਜੀ।
ਚਲੋ
ਮਾਮਾ ਜੀ ਹੋਰਾਂ ਤੋਂ ਵੀ ਆਪਣੇ ਮਾਮਾ ਜੀ ਵੱਧ ਪੁਰਾਣੇ।
ਹਾਂ, ਚੰਗਾ ਜੀ ਮਾਤਾ ਜੀ, ਮਿਲਦੇ ਹਾਂ।
Okay, thank you ਮੇਰੇ
ਚੰਗਾ ਜੀ,
ਓਕੇ ਜੀ, ਸਤਿ
ਪੁੱਤ, thank you,
ਸਤਿ ਸ੍ਰੀ ਅਕਾਲ ਜੀ।
ਸ਼੍ਰੀ ਅਕਾਲ।
thank you, thank you, thank you.
ਅੱਛਾ, ਸ਼ੁਕਰੀਆ ਜੀ।
Okay ਜੀ,
ਮੈਂ ਤਾਂ ਖੁਸ਼ੀ ਨੂੰ ਪਛਾਣ ਲਿਆ, ਮੈਂ ਦੇਖਦੀ ਰਹਿੰਦੀ, ਤਾਂ ਹੀ ਤੈਨੂੰ ਹਲੋ ਕੀਤੀ ਸੀ, ਮੈਂ ਪਛਾਣ ਲਿਆ ਕਰਕੇ।
ਮੈਨੂੰ ਮਾਤਾ ਜੀ ਕੋਈ ਨਹੀਂ ਪਛਾਣਦਾ, ਸਾਰੇ ਖੁਸ਼ੀ ਨੂੰ ਹੀ ਪਛਾਣਦੇ ਆ।
ਨਹੀਂ, ਤੈਨੂੰ ਵੀ ਪਛਾਣਦੇ ਆ, ਤੂੰ ਸਾਡਾ ਪੁੱਤ ਆ।
ਸ਼ੁਕਰੀਆ ਜੀ, thank you.
ਇਹ ਧੀ ਆ।
ਹਾਂਜੀ,
thank you, thank you.
ਹਾਂ, ਇਹ ਧੀ ਆ, ਤੂੰ ਪੁੱਤ ਆ।
thank you, thank you ਜੀ, thank you, thank you so much.
ਹਾਂ,
ਚੰਗਾ ਜੀ,
ਚੰਗਾ ਮਾਤਾ ਜੀ, ਸਤਿ ਸ਼੍ਰੀ ਅਕਾਲ।
ਓਕੇ, thank you ਮੇਰੇ ਪੁੱਤ, thank you.
ਤੁਸੀਂ ਵੀ ਪਛਾਣ ਲਿਆ, ਸ਼ੁਕਰੀਆ। ਕੀ ਹਾਲ ਚਾਲ? ਠੀਕ ਠਾਕ ਹੈ? ਚਲੋ ਮਿਲਦੇ ਹਾਂ ਬਾਈ ਜੀ।
ਅੱਜ ਲੱਗ ਦੇਖ ਲਿਆ, ਅੱਗੇ ਦੂਰੋਂ ਦੇਖਦੇ ਸੀਗੇ।
ਹੈਂ ਜੀ ਬਾਈ ਜੀ।
ਇਹ ਆ ਗਿਆ ਬਰੋਡਵੇ ਦਾ ਬੱਸ ਸਟਾਪ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਹੋ ਬਾਈ ਜੀ? ਹੋਰ ਵਧੀਆ? ਹਾਂਜੀ।
Thank you ਜੀ, thank you. ਅਸੀਂ ਵੀ ਘੁੰਮਣ ਆਏ ਹਾਂ।
ਲੰਡਨ ਐਂਡ ਯੂਰਪ ਸਾਡੇ ਲਈ ਵੀ ਨਿਊ ਐਵਰੀਥਿੰਗ।
ਤੇ ਇਹ ਬੱਸ ਸਟੈਂਡ ਹੈ ਜੀ ਤੇ ਸਾਰਾ ਆਲੇ ਦੁਆਲੇ। ਸੰਦੀਪ, ਇੱਧਰ ਨੂੰ ਆ ਜਾਓ। ਇੱਥੇ ਵੀ ਮੋਸਟਲੀ ਤੁਹਾਨੂੰ ਸਾਰਾ ਪੰਜਾਬ, ਪੰਜਾਬੀ ਦੇਖਣ ਨੂੰ ਮਿਲਦੇ ਆ ਸਾਰੇ। ਇੱਧਰ ਉੱਧਰ ਬੱਸੇ ਦਾ ਸਰਕਲ ਹੈਗਾ, ਜਿਵੇਂ ਜਾਂਦੇ ਆ ਕੰਮਾਂ ਕਾਰਾਂ ਤੇ ਜਾਂ ਹੋਰ।
ਇੱਥੇ ਵੀਰੇ ਆਪਾਂ ਨੂੰ ਦੇਖਣ ਨੂੰ ਮਿਲਣਗੇ ਹੀ ਪੰਜਾਬੀ।
ਹਾਂਜੀ।
ਤੁਹਾਨੂੰ ਲਾਈਕ ਗੋਰਾ ਤਾਂ ਇੱਥੇ ਕੋਈ ਲਾਈਕ ਟਾਵਾਂ ਟਾਵਾਂ ਕਹਿੰਦੇ ਆ ਨਾ, ਉਹੀ ਮਿਲੂਗਾ।
ਹਾਂਜੀ,
ਤੁਸੀਂ ਉਹਨਾਂ ਨੂੰ ਦੇਖ ਕੇ ਅਸੀਂ ਵੀ I think ਸਾਡਾ ਲਾਈਕ ਰਨਿੰਗ ਜੋਕ ਹੈਗਾ ਕਿ ਇਹ ਇੱਥੇ ਭੁੱਲ ਭੁਲੇਖੇ ਕਿੱਦਾਂ ਆ ਗਏ।
ਅੱਛਾ,
because ਇੱਥੇ ਤੁਹਾਨੂੰ ਐਕਚੁਅਲੀ ਮਿਲੂਗਾ ਵੀ ਨਹੀਂ ਕੋਈ। ਤੁਸੀਂ
ਅੱਛਾ, ਜੇ ਤੁਹਾਨੂੰ ਕੋਈ ਮਿਲ ਜਾਂਦਾ ਉਹਨੂੰ ਕਹਿੰਦੇ ਵੀ ਇਹ ਭੁੱਲ ਭੁਲੇਖੇ ਕਿੱਧਰ ਆ ਗਏ, ਅੱਛਾ।
ਲਾਈਕ ਗਵਾਚੇ ਹੋਏ ਆ ਗਏ।
ਮੈਂ ਨਾ ਸ਼ੁਰੂ 'ਚ ਬਿਲਕੁਲ ਸਹੀ ਨਾਮ ਦਿੱਤਾ ਸੀਗਾ ਕਿ ਜਿਵੇਂ ਪੰਜਾਬ ਦਾ ਕੋਈ ਵੱਡਾ ਸ਼ਹਿਰ ਤੁਹਾਨੂੰ ਲੱਗੂਗਾ, ਲੁਧਿਆਣਾ, ਜਲੰਧਰ, ਉਹੀ ਆਲਾ ਦੁਆਲਾ, ਉਹੀ ਵਾਈਬ ਆ, ਉਹੀ ਸਾਰਾ ਕੁਛ ਹੈ। ਤਾਂ ਤੁਹਾਨੂੰ ਜਿਹੜੀਆਂ ਸ਼ਾਪਸ ਐ ਅਸੀਂ ਉਹ ਦਿਖਾਉਣੀ ਹੈ ਵੀ ਸਮਾਨ ਕਿਵੇਂ ਵਿਕਦਾ ਇੱਥੇ, ਜਿਹੜਾ ਪੰਜਾਬੀਆਂ ਵਾਲੇ ਪੰਜਾਬੀ 'ਚ ਹੀ ਹੋਕੇ ਵੱਜਦੇ ਆ, ਇੰਨੇ ਰੁਪਈਏ ਨੂੰ ਕਿੱਲੋ, ਇੰਨੇ ਰੁਪਈਏ ਨੂੰ ਕਿੱਲੋ, ਆਹ ਚੀਜ਼ ਲੈ ਲਓ।
ਸੰਦੀਪ, ਮੈਂ ਉਹ ਵੀ ਚੀਜ਼ ਦੇਖਣੀ ਸੀ। ਰਿਪਨ, ਮੈਂ ਵੀ ਉਹੀ ਚੀਜ਼ ਕਹਿ ਰਹੀ ਸੀ ਸੰਦੀਪ, ਮੈਂ ਉਹ ਦੇਖਣੀ ਆ। ਮੈਂ ਨਾ ਉਹਦੇ ਬਾਰੇ ਵੀਡੀਓ ਦੇਖੀ ਸੀ, ਹਾਂ, ਗੰਢੇ 1 ਪਾਉਂਡ ਦੇ, ਇਹ ਉਹ ਉਹ ਲੈਣੀ ਆ।
ਜਿਹੜੇ ਪੰਜਾਬੀ 'ਚ ਹੋਕੇ ਦਿੰਦੇ।
ਉਹ ਆਪਾਂ ਨੂੰ ਕਈ ਟਾਈਮ ਜਾਂ ਤਾਂ ਜਿਹੜੀਆਂ ਲੋਕਲ ਯਾ ਲਾਈਕ ਜਿੱਦਾਂ ਮਾਰਕੀਟ 'ਚ ਤੁਹਾਨੂੰ
ਜਦੋਂ ਜ਼ਿਆਦਾ ਹੋਲਸੇਲ ਤੇ ਮਾਲ ਵਿਕਦਾ ਉਦੋਂ।
ਸੰਡੇ ਨੂੰ ਹੋਊਗਾ ਮਤਲਬ?
ਮਿਲਦਾ, ਇਹ ਡਿਪੈਂਡ ਹੁੰਦਾਗਾ।
ਬਾਕੀ ਅੱਗੇ ਅੱਗੇ ਚੱਲਦੇ ਆ।
ਨਹੀਂ ਤਾਂ ਹੁਣ ਜ਼ਿਆਦਾ ਲਾਈਕ ਆਪਣੇ ਜਿੱਦਾਂ ਬਾਹਰ ਨਹੀਂ ਰੱਖਿਆ ਹੁੰਦਾ ਲਾਈਕ ਰੇਹੜੀਆਂ ਟਾਈਪ, ਉਹ ਤੁਹਾਨੂੰ ਇੱਥੇ ਬਹੁਤ ਵੇਖਣ ਨੂੰ ਮਿਲੂਗਾ।
ਹਾਂ, ਜਿਵੇਂ ਮੈਂ ਦੇਖਿਆ ਸਬਜ਼ੀਆਂ ਜਿਵੇਂ ਆਪਣੇ ਭਿੱਖੀ ਧਨੌਲੇ ਵਿਕਦੀਆਂ ਉਦਾਂ ਹਨਾ।
ਹਾਂਜੀ, ਅੱਗੇ ਅੱਗੇ ਆਉਣਗੀਆਂ, ਅੱਗੇ ਨਾਲ ਅਸੀਂ ਦੇਖਦੇ, ਨਾਲ ਤੁਹਾਨੂੰ ਦਿਖਾਉਂਦੇ।
ਅੱਗੇ ਅੱਗੇ
ਇਹ Southall ਸ਼ਹਿਰ ਦੀ ਜਿਹੜੀ ਅਸਲ 'ਚ ਬਾਜ਼ਾਰ ਹੈ ਜਾਂ ਅਸਲ 'ਚ ਮਾਰਕੀਟ ਹੈ, ਇਹ ਇੱਥੋਂ ਸ਼ੁਰੂ ਹੋ ਜਾਂਦੀ ਹੈ ਜੀ। ਤੇ ਸੰਦੀਪ, ਇਹ ਕਿੰਨਾ ਕੁ ਲੰਬਾ ਹੈਗਾ ਬਰੋਡਵੇ?
ਆਈ ਡਿਸਟੈਂਸ ਵਾਈਜ਼ ਆਬਵੀਅਸਲੀ ਇਦਾਂ ਮੈਨੂੰ ਨਹੀਂ ਪਤਾ, ਬਟ
ਮਤਲਬ ਵੀ 10 ਮਿੰਟ 'ਚ, 15-20 ਮਿੰਟ,
ਬੇਸਿਕਲੀ ਆਪਾਂ ਹਾਫ ਐਨ ਆਵਰ ਦੇ ਵਿੱਚ ਜੇ ਸਾਰਾ ਦੇਖਣਾਗਾ।
ਅੱਛਾ, ਅੱਧੇ ਘੰਟੇ 'ਚ ਸਾਰਾ ਦੇਖਿਆ ਜਾ ਸਕਦਾ।
ਹਾਂਜੀ।
ਆਪਾਂ ਨੂੰ ਪੌਣਾ ਘੰਟਾ ਲੱਗ ਜੂ ਮਤਲਬ ਆਪਾਂ
ਆਪਾਂ ਹੌਲੀ ਹੌਲੀ ਦੇਖਣਾ ਜਾਂ ਕਿਤੇ ਖੜ ਜਾਈਦਾ ਹੈ ਨਾ।
ਨਾਲ ਮਿਲਦੇ ਗਿਲਦੇ ਵੀ ਰਹਿਣਾ ਨਾ ਸਭ ਨੂੰ।
ਉਹ ਦੇਖੋ ਪਰਾਂ ਵਾਲੇ ਪਾਸੇ ਉਹ ਵਿਕੀ ਜਾਂਦਾ, ਉਧਰਲੇ ਪਾਸੇ ਚੱਲਦੇ ਹਾਂ ਆਪਾਂ। ਜਿਹੜਾ ਇਹ ਏਰੀਆ ਆ ਗਿਆ ਨਾ, ਤੇ ਇਹਦੇ 'ਚ ਸਾਰੀਆਂ ਸ਼ਾਪਸ ਬਾਹਰੇ ਲੱਗੀਆਂ ਹੋਈਆਂ, ਜਿਸ ਤਰ੍ਹਾਂ ਆਪਣੇ ਇੰਡੀਆ 'ਚ ਤੁਸੀਂ ਦੇਖਦੇ ਹੋ। ਤੇ ਇੱਥੇ ਟੋਟਲੀ ਸਾਰਾ ਸਮਾਨ ਇੰਡੀਅਨ ਤੁਹਾਨੂੰ ਮਿਲੀ ਜਾਊਗਾ। ਤੇ ਇੱਥੇ ਆ ਸਾਹਮਣੇ ਲੱਗਿਆ ਤੁਸੀਂ ਦੇਖ ਰਹੇ ਹੋ।
ਇਹ ਤਾਂ ਜਮੀ ਇੰਡੀਆ ਵਰਗਾ ਲੱਗਦਾ ਸੰਦੀਪ।
ਹਾਂਜੀ,
ਸਭ ਕੁਝ ਹੈ ਹੀ ਇੰਡੀਆ ਦਾ ਜੋ ਕੁਝ ਇਹ ਸਭ ਕੁਝ ਤੁਹਾਨੂੰ ਇੰਡੀਆ ਦਾ ਹੀ ਸਟੱਫ ਹੈਗਾ।
ਇੰਡੀਆ ਤੋਂ ਆਏ ਇਹ ਵੀ? ਰਿਪਨ, ਸਾਰਾ ਸਮਾਨ ਇੰਡੀਆ ਤੋਂ ਆਇਆ।
ਇੰਡੀਆ ਤੋਂ ਆ ਕੇ ਫਿਰ ਇੱਥੇ ਮਹਿੰਗਾ ਵੀ ਵਿਕਦਾ ਹੋਊਗਾ ਇਹ, ਆਬਵੀਅਸਲੀ, ਹੈ ਨਾ।
ਹਾਂਜੀ।
ਸਾਡੇ ਵਰਗਾ ਇੱਥੇ ਕਹਿੰਦਾ ਸਾਨੂੰ ਯੂਕੇ ਤੋਂ ਚਾਹੀਦਾ।
ਯਾ ਨਹੀਂ, ਫਿਰ ਉਹ ਕਿਉਂਕਿ ਪਾਉਂਡ ਦੇ ਵਿੱਚ ਕਨਵਰਟ ਕਰਕੇ ਇੰਪੋਰਟ ਦੇ ਵੀ ਜਿਹੜੇ ਇਹਨਾਂ ਨੂੰ ਲਾਈਕ ਟੈਕਸਸ ਜਾਂ ਕੋਸਟ ਆਉਂਦੇ ਆ, ਫਿਰ ਉਹਨਾਂ ਨੇ ਸਾਰੇ ਕਵਰ ਕਰਨੇ ਹੁੰਦੇ ਆ ਨਾ।
ਹਾਂਜੀ, ਤੇ ਆਹ ਦੇਖੋ, ਮੈਂ ਤੁਹਾਨੂੰ ਦਿਖਾ ਦਾਂ ਚੱਪਲਾਂ, ਬੂਟ ਆਪਣੀਆਂ ਜਿਹੜੀਆਂ।
ਆਹ ਬ੍ਰਿਟਿਸ਼ ਵਾਲੀਆਂ ਪਈਆਂ
ਹਾਂਜੀ, ਆਹ ਦੇਖੋ, ਆਹ ਚੱਪਲਾਂ ਜਿਹੜੀਆਂ ਆਪਣੇ ਹੁੰਦੀਆਂ ਇੰਡੀਆ 'ਚ ਥਾਂ ਥਾਂ ਹੁੰਦੀਆਂ ਹੈਗੀਆਂ। ਤੇ ਨਾਲ ਉੱਥੇ ਕੁੜੀਆਂ ਵਾਲਾ ਵੀ ਸਮਾਨ ਪਿਆ। ਇੱਥੇ ਖੁਸ਼ੀ ਵਰਗੇ ਕਹੀ ਜਾਂਦੇ ਰਹਿੰਦੇ ਆ ਵੀ ਯੂਕੇ ਤੋਂ ਸਮਾਨ ਮੰਗਾਉਣਾ ਹੈਗਾ, ਯੂਕੇ ਵਾਲੇ ਇੰਡੀਆ ਵਾਲਾ ਪਾਉਂਦੇ ਆ।
ਚੂੜੀਆਂ।
ਜਿਹਦੇ ਕੋਲੇ ਜਿਹੜੀ ਚੀਜ਼ ਨਹੀਂ ਹੁੰਦੀ ਬੰਦਾ ਉਹ ਪਾਉਂਦਾ।
ਆਹ ਦੇਖੋ, ਆਹ ਸਿਰ ਦੀਆਂ ਸੂਈਆਂ ਪਈਆਂ, ਜਿਹੜੀਆਂ ਸਿਰ ਤੇ ਕੁੜੀਆਂ ਜਿਹੜੀਆਂ ਸਿਰ ਤੇ ਸੂਈਆਂ ਨਹੀਂ ਲਾਉਂਦੇ ਹੁੰਦੇ,
ਜਿੱਦਾਂ ਇਹ ਪੰਡੋਰਾ ਆ।
ਹਾਂਜੀ।
ਉਹ ਇੰਡੀਆ ਤੋਂ ਮੰਗਾਉਂਦੇ, ਇੱਥੇ ਮਿਲਦੀ ਨਹੀਂ?
ਨਹੀਂ, ਇੱਥੇ ਜਿੱਦਾਂ ਇੱਦਾਂ ਮਿਲਦੀਆਂ ਨੇ ਜੇ ਲੈਣੀਆਂ ਹੋਣ, ਬਟ ਅਸੀਂ ਤਾਂ ਜ਼ਿਆਦਾ
ਅੱਛਾ,
ਨਹੀਂ,
ਟਾਈਮ ਕਿਉਂਕਿ ਜਾਂਦੇ ਰਹਿੰਦੇ, ਉੱਥੋਂ ਹੀ ਲੈ ਕੇ ਆਉਂਦੇ ਆ।
ਹਾਂ ਹਾਂ ਹਾਂ। ਤੇ ਸਾਰਾ ਸਮਾਨ ਇਸ ਤਰ੍ਹਾਂ ਦੀਆਂ ਸ਼ਾਪਸ ਲੱਗੀਆਂ ਹੋਈਆਂ।
ਸੇਮ ਹੀ ਹੈ ਯਾਰ।
ਸਭ ਕੁਝ, ਐਵਰੀਥਿੰਗ ਉਹੀ
ਤੇ
ਚੱਲ ਹੁਣ ਵਧੀਆ
ਆ।
ਓਏ ਅਗਲੇ ਪਾਸੇ ਉਹ ਵੀ ਲੱਗਿਆ ਹੋਇਆ, ਅਗਲੇ ਪਾਸੇ ਉਹ ਫਰੂਟ ਦੀ ਮਾਰਕੀਟ ਆ ਗਈ।
ਪਤਾ ਲੱਗ ਗਿਆ ਵੀ ਸਾਰਾ ਕੁਝ ਮਿਲਦਾ ਇੱਥੇ।
ਅੱਗੇ ਆ ਸਾਰੇ ਕਿੰਨੂ, ਸੰਤਰੇ ਤੇ ਫਰੂਟ ਪਏ ਆ, ਸਬਜ਼ੀਆਂ।
ਆ ਤਾਂ ਪਿਆਜ਼ ਪਏ ਆ ਰਿਪਨ ਇੱਧਰ।
ਆਹ ਦੇਖੋ ਜੀ, ਇਹ ਮੱਕੀ ਵਿਕ ਰਹੀ ਹੈ 2 ਰੁਪਏ ਦਾ ਕੱਪ। 2 ਰੁਪਏ, 2 ਪਾਉਂਡ ਦਾ, 2 ਪਾਉਂਡ 200 ਦਾ ਕਹਿ ਸਕਦੇ ਹੋ।
2 ਰੁਪਏ ਨਹੀਂ, 2 ਪਾਉਂਡ ਦਾ। 2 ਰੁਪਏ ਤੇ 200 ਚ ਬਹੁਤ ਫਰਕ ਆ।
ਹਾਂਜੀ, 200 ਦਾ ਕੱਪ। ਇੱਧਰ ਆ ਮੂਲੀਆਂ ਪਈਆਂ ਦੇਖੋ, ਇਹ ਮੂਲੀਆਂ 79 ਪੈਨੀ ਪਰ ਈਚ, 2 ਫਾਰ 1.5। ਸੰਦੀਪ, ਇਹ 1.5 ਪਾਉਂਡ ਦੀਆਂ?
1.5 ਪਾਉਂਡ ਦੀਆਂ ਦੋ।
ਹਾਂਜੀ, ਦੋ ਮੂਲੀਆਂ।
1.5 ਪਾਉਂਡ ਦੀਆਂ ਦੋ, ਇੰਨੀਆਂ ਮਹਿੰਗੀਆਂ ਕਿਉਂ?
ਹਾਂਜੀ।
ਇਹ ਤਾਂ ਬਾਹਲੀ ਮਹਿੰਗੀ ਹੋਊਗੀ।
Because import ਕਰਕੇ ਆਈ ਆ।
1.5 ਪਾਉਂਡ ਦੀਆਂ ਕਿੰਨੇ? 150 ਦੀਆਂ ਦੋ ਮੂਲੀਆਂ।
ਹਾਂਜੀ।
ਇੰਡੀਆ 20 ਰੁਪਏ ਦੀ ਕਿਲੋ ਮਿਲ ਜਾਂਦੀ ਹੈ।
ਫਿਰ ਇੰਡੀਆ ਖੁਦ ਉੱਥੋਂ ਦੀ ਜਿੱਦਾਂ ਮਿੱਟੀ ਦੇ ਵਿੱਚ ਉੱਗਦੀ ਆ, ਇਹ ਫਿਰ ਬਾਹਰੋਂ ਆਈ ਹੈਗੀ, ਸੋ ਤੁਹਾਨੂੰ ਪਤਾ।
ਹਾਂ, ਇੱਥੇ ਮੂਲੀਆਂ ਹੁੰਦੀਆਂ ਨਹੀਂ ਹੈਗੀਆਂ
ਇੰਡੀਆ ਤਾਂ ਆਪਾਂ ਦੋ ਮੂਲੀਆਂ ਦੰਦੀਆਂ ਵੱਢੀਆਂ ਸਿੱਟਤੀਆਂ।
ਨਾ। ਇੱਥੇ ਕੀ ਕੀ ਹੁੰਦਾ ਫਿਰ ਮੇਨਲੀ?
ਇੱਥੇ ਜਿਹੜੀ ਇੱਥੋਂ ਦੀ ਸੋਇਲ ਆ ਗਈ, ਇੱਥੇ ਜ਼ਿਆਦਾ ਤੁਹਾਨੂੰ ਗਾਜਰਾਂ ਮਿਲਣਗੀਆਂ ਐਂਡ ਆਲੂ।
ਹਾਂ, ਅੱਛਾ,
ਉਹ ਇੱਥੇ ਜ਼ਿਆਦੇ ਕਿਉਂਕਿ ਇੱਥੇ ਦੀ ਮਿੱਟੀ ਦੇ ਵਿੱਚ ਜ਼ਿਆਦਾ ਕੁਝ ਉੱਗਦਾ ਨਹੀਂ ਹੈਗਾ।
ਮੈਨੂੰ ਲੱਗਦਾ ਜਿਹੜੀ ਹੁਣ
ਤਾਂ ਹੀ ਕਰਕੇ ਮਹਿੰਗੀ ਹੈ ਨਾ।
ਮਹਿੰਗੀ, ਹਾਂਜੀ।
ਔਰੇਂਜ ਜੀਆਂ ਗਾਜਰਾਂ ਹੁੰਦੀਆਂ ਨੇ, ਉਹ ਇੱਥੋਂ ਹੀ ਆਉਂਦੀਆਂ ਨੇ ਨਾ।
ਹਾਂਜੀ, ਉਹ ਇੱਥੋਂ ਦੀਆਂ ਨੇ ਯਾ।
ਖੁਸ਼ੀ, ਮੈਂ ਕਹਿੰਦਾ ਸਬਜ਼ੀ ਸੁਬਜੀ ਦੀ ਦੁਕਾਨ ਹੀ ਖੋਲੀ ਇੱਥੇ ਇੱਕ, ਖਾਸਾ ਮਹਿੰਗਾ ਕੰਮ।
ਸਹੀ ਹੈ। ਜਦੋਂ ਇੰਡੀਆ ਤੋਂ ਆਇਆ ਕਰਨਾ ਨਾ, 100-100 ਕਿੱਲੋ ਦੇ ਟੈਚੀਆਂ 'ਚ ਸਬਜ਼ੀ ਪਾ ਲਿਆਉਣੀ ਆ।
ਤੇ ਆ ਸੇਬ ਐਪਲ ਪੈਕ 1.25 ਈਚ, 1.25 ਸਵਾ, ਨਹੀਂ ਨਹੀਂ, ਆਹ ਪੈਕੇਟ ਹੈ, ਇਹ ਚ ਵਾਹਵਾ
150 ਦਾ ਇੱਕ।
ਪੈਕੇਟ
ਹੋਣੇ
125 ਰੁਪਏ ਦਾ ਇੱਕ।
ਹੈਗਾ ਯਾ।
ਆਹ 125 ਦਾ ਪੈਕੇਟ ਹੈ। ਸੇਬ ਸਸਤੇ ਆ।
ਫਿਰ ਤਾਂ ਠੀਕ ਹੈ, ਸੇਬ ਤਾਂ ਸਹੀ ਮਿਲਦੇ।
ਇਹ ਤੁਹਾਨੂੰ ਤਾਂ ਚੀਪ ਆ ਕਿਉਂਕਿ ਇੱਥੋਂ ਉੱਗੇ ਹੋਣੇ ਹਾਂਜੀ, ਪਰ ਤੁਸੀਂ ਕਿਉਂਕਿ
ਅੱਛਾ, ਸੇਬ ਇੱਥੇ ਦੇ ਆ।
ਸੇਬ ਤੇ ਆੜੂ ਤਾਂ ਲੱਗਦਾ ਇੱਥੇ।
ਤੁਸੀਂ ਇੱਥੋਂ ਦਾ ਸਾਈਜ਼ ਵੇਖੋ ਨਾ।
ਹਾਂਜੀ, ਹਾਂ, ਆਪਣੇ ਵੱਡੇ ਸਾਈਜ਼ ਉਹ ਹੁੰਦੇ।
ਯਾ, ਜਿੱਦਾਂ ਯਾ।
ਹਾਂਜੀ, ਉਹ ਲੈ ਭਾਜੀ ਬੱਸ ਵਾਲੇ ਟਾਕੀ ਵੀ ਖੋਲਣਗੇ ਹੁਣ, ਟਾਕੀ ਖੋਲ ਕੇ ਮੈਂ ਕਿਹਾ ਬਾਈ ਨੇ ਇੰਨੀ ਮੁਸ਼ੱਕਤ ਕੀਤੀ ਹੈ, ਟਾਕੀ ਟੁੱਕੀ ਖੋਲੀ, ਅੱਲਾ ਦਿਖਾ ਦਈਏ ਬਾਈ ਨੂੰ। ਚੰਗਾ ਜੀ, ਸ਼ੁਕਰੀਆ, ਸ਼ੁਕਰੀਆ ਵੀਰੇ, ਸ਼ੁਕਰੀਆ, ਬਾਏ ਬਾਏ। ਇਹ ਪੰਜਾਬੀ ਵੀ ਆਪਣੇ ਬੱਸਾਂ, ਲੰਡਨ ਵਾਲੀਆਂ ਬੱਸਾਂ ਵੀ ਆਪਣੇ ਪੰਜਾਬੀ ਚਲਾਉਂਦੇ ਆ।
ਲੰਡਨ ਵਾਲੀ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਨਾ ਏਦਾਂ।
ਵੈਸੇ ਸੰਦੀਪ, ਇੱਥੇ ਮੈਨੂੰ ਲੱਗਦਾ ਹਾਰਨ ਮਾਰਨਾ ਅਲਾਉ ਘੱਟ ਉਹ ਹੈ ਨਾ,
ਹਾਂਜੀ। ਉਹ ਵੈਸੇ ਇੱਥੇ ਮਾਈਂਡ
ਗਲਤ
ਮਾਈਂਡ
ਕਰਦੇ ਆਗੇ
ਮੰਨਦੇ ਆ।
ਕਰਦੇ ਆ।
ਕਿਉਂਕਿ ਜੇ ਤੁਸੀਂ ਕਿਸੇ ਦੇ ਗੁੱਸੇ ਹੋ ਨਾ ਤੇ ਆਪਣਾ ਗੁੱਸਾ ਕਿਸੇ ਨੂੰ ਸ਼ੋਅ ਕਰਨਾ ਉਦੋਂ ਹੀ ਕਰਦੇ ਆ, ਬਟ ਯਾ ਸਾਊਥ ਹਾਲ ਦੇ ਵਿੱਚ ਸਭ ਕੁਝ ਚੱਲਦਾ ਗਾ।
ਹਾਂ, ਫਿਰ ਬਾਈ ਨੇ ਸਪੈਸ਼ਲ ਹਾਰਨ ਮਾਰ ਕੇ ਮੈਨੂੰ ਬੁਲਾਇਆ, ਅਵੇਅਰ ਕੀਤਾ।
ਨਹੀਂ ਨਹੀਂ,
ਅੱਛਾ,
ਯਾ।
ਆਪਣੇ ਤਾਂ ਪਤਾ ਵੀ ਆਪਣੇ ਹਾਰਨ ਮਾਰ ਕੇ ਬੰਦੇ ਨੂੰ
ਨਹੀਂ ਨਹੀਂ, ਵੈਸੇ ਆਪਾਂ ਨੂੰ ਅਵੇਅਰ ਮਾਰਿਆ ਵੀ ਆਪਾਂ ਵਲੌਗ ਕਰ ਰਹੇ ਸੀ ਨਾ, ਅਵੇਅਰ ਕਰਕੇ ਫਿਰ ਉਹਨਾਂ ਨੇ ਬਣਾਇਆ ਸਾਰਾ, ਉਹ ਕਹਿੰਦੇ ਵੀ ਦਿਖਾਓ।
ਯਾ।
ਤੁਸੀਂ ਦੇਖੀ ਕਹਿੰਦੇ। ਹਾਂਜੀ, ਬਹੁਤ ਵਧੀਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਹੋਰ ਵਧੀਆ ਜੀ? ਜੀ ਜੀ, ਵਧੀਆ ਵਧੀਆ ਵਧੀਆ। ਕਿੱਥੋਂ ਤੁਸੀਂ ਜੀ?
ਅਫਗਾਨਿਸਤਾਨ ਤੋਂ ਭਾਜੀ।
ਅਫਗਾਨਿਸਤਾਨ ਤੋਂ?
ਆਹੋ।
ਉਹ ਬੱਲੇ ਬੱਲੇ ਬੱਲੇ, ਲੈ ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਵੀ ਜ਼ਿਆਦਾ ਜਿਹੜਾ ਪੰਜਾਬੀ ਮਿਲਦੇ ਆ ਸਾਰੇ ਕਿਤੇ ਜਲੰਧਰ ਤੋਂ, ਹੁਸ਼ਿਆਰਪੁਰ, ਕਪੂਰਥਲਾ ਵੀ, ਜਾਂ ਆਪਣਾ ਮਾਲਵੇ ਵਾਲੇ ਜਾਂ ਮਾਝਾ ਦੁਆਬਾ ਹੀ ਹੋਣਾ, ਪਰ ਅਫਗਾਨੀ ਇੱਥੇ ਅਫਗਾਨੀ ਸਿੱਖ ਵੀ ਰਹਿੰਦੇ ਆ ਹਨਾ?
ਬਹੁਤ ਹੈ ਇੱਥੇ, ਬਹੁਤ ਹੈ ਬਰੋਡਰ ਤੁਸੀਂ ਕਰੇ।
ਅਸੀਂ ਜਾ ਕੇ ਆਏ ਸੀ ਜੀ 2019 ਚ ਅਫਗਾਨਿਸਤਾਨ, ਗੁਰਦੁਆਰਾ ਸਾਹਿਬ।
ਹਾਂਜੀ, ਦੇਖੀ ਸੀ ਤੁਹਾਡੀ ਵੀਡੀਓ। ਹੁਣ ਲਾਸਟ ਵਾਲੀ ਸਵਿਟਜ਼ਰਲੈਂਡ ਵਾਲੀ ਵੀ ਦੇਖੀ, ਫਰਾਂਸ ਵੀ ਹੋ ਗਿਆ, ਕਰਤੇ ਪਰਵਾਨ।
ਉਹ ਵੀ ਦੇਖੇ ਸੀ? ਅੱਛਾ ਅੱਛਾ ਜੀ, ਕਾਰ ਤੇ ਗੁਰਦੁਆਰਾ ਸਾਹਿਬ ਕਾਰ ਤੇ ਪ੍ਰਵਾਨ।
ਹਾਂਜੀ ਹਾਂ।
ਹਾਂਜੀ ਹਾਂਜੀ, ਉੱਥੇ ਜਾ ਕੇ ਆਏ ਸੀ ਅਸੀਂ, ਵਧੀਆ ਲੱਗਿਆ।
ਹਾਂਜੀ, ਸੇਵ ਕਰਿਓ।
ਚਲੋ ਸ਼ੁਕਰੀਆ। ਹਾਂਜੀ, ਮਿਹਰਬਾਨੀ। ਘੁੰਮੀ ਜਾ ਰਹੇ ਜੀ, ਦੇਖੀ ਜਾ ਰਹੇ ਦੇਸ਼ ਤੁਹਾਡਾ।
Thank you. ਕੀ ਸੇਵਾ ਕਰੀਏ ਤੁਹਾਡੀ?
ਚਲੋ ਬਹੁਤ ਸ਼ੁਕਰੀਆ, ਮੈਂ ਕਿਹਾ ਮੁਹੱਬਤ ਤੁਹਾਡੀ ਬਸ।
ਵਧੀਆ, ਕੀ ਸੇਵਾ?
Thank you so ਮੱਚ ਜੀ। ਹੈਂ ਹਾਂਜੀ,
ਠੀਕ ਹੈ ਜੀ।
ਬਹੁਤ ਵਧੀਆ, ਬਹੁਤ।
ਚਲੋ ਮਿਲਦੇ ਹਾਂ ਜੀ। ਜੀ thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ, ਕਿਵੇਂ ਹੋ? ਆਜੋ ਆਜੋ ਆਜੋ, ਇੱਧਰ ਨੂੰ ਆਜੋ।
ਨਾ ਕੋਈ ਨਾ, ਬਸ ਵਧੀਆ।
ਅੱਛਾ ਅੱਛਾ ਅੱਛਾ, ਹੋਰ ਠੀਕ ਠਾਕ? ਅੱਛਾ, ਚੜ੍ਹਦੀ ਕਲਾ। ਕਿੱਥੋਂ?
ਹਾਂ, ਮੈਂ ਲੁਧਿਆਣੇ ਤੋਂ, ਸਿੱਧਵਾਂ ਕਲਾਂ ਪਿੰਡ, ਸਿੱਧਵਾਂ ਕਾਲਜ ਦੇ ਨਾਲ ਹੀ, ਕਲਾਂ ਕਾਲਜ ਦੇ ਨਾਲ।
ਅੱਛਾ, ਲੁਧਿਆਣੇ ਤੋਂ, ਠੀਕ ਹੈ ਠੀਕ ਹੈ। ਅੱਛਾ, ਸਿੱਧਵਾਂ, ਸਿੱਧਵਾਂ ਕਾਲਜ ਦੇ ਨਾਲ ਕਲਾ, ਠੀਕ ਹੈ ਠੀਕ ਹੈ ਠੀਕ।
ਕਾਲਜ ਨੂੰ ਤਾਂ ਅਸੀਂ ਤਾਂ ਨਵਾਂ ਪਿੰਡ ਹੀ ਕਹਿੰਦੇ ਆ ਨਾ, ਸਾਡੇ ਲਈ ਤਾਂ ਨਵਾਂ ਪਿੰਡ ਹੀ ਆ।
ਅੱਛਾ ਜੀ, ਠੀਕ ਹੈ ਜੀ। ਜੀ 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 ਜੀ, ਸ਼ੁਕਰੀਆ। ਲੈ ਵੀ ਨਾਲ ਨਾਲ ਫਿਰ ਤੁਹਾਨੂੰ ਦਿਖਾਈ ਵੀ ਜਾਈਏ, ਵਲੌਗ ਕੰਟੀਨਿਊ ਕਰੀ ਜਾਈਏ, ਕਿਉਂਕਿ ਕਿਸੇ ਨੂੰ ਨਿਰਾਸ਼ ਵੀ ਨਹੀਂ ਕਰ ਸਕਦੇ। ਮਿਲਣ ਗਿਲਣ ਵਾਲੇ ਹੈ ਵੀ ਇੱਥੇ ਬਹੁਤ ਹੈ ਪੰਜਾਬ ਦੇ ਆਪਣੇ, ਤੇ ਦੇਖਦੇ ਆ, ਪਿਆਰ ਕਰਦੇ ਤਾਂ ਹੀ ਰੋਕਦੇ, ਨਹੀਂ ਕੌਣ ਕਿਸੇ ਨੂੰ ਰਾਹ ਜਾਂਦੇ ਨਹੀਂ ਬੁਲਾਉਂਦਾ। ਤੇ ਬਾਕੀ ਆਏ ਆ ਥੋੜਾ ਜਿਹਾ ਫਿਰ ਸਾਨੂੰ ਸਲੋ ਵੀ ਜਾਣਾ ਪੈਂਦਾ, ਤਾਂ ਹੀ ਕਿਹਾ ਸੀ ਵੀ ਜ਼ਿਆਦਾ ਟਾਈਮ ਲੱਗਣਾ ਸਾਨੂੰ ਵਲੌਗ ਕਰਨ ਨੂੰ। ICI bank, ਇਹ ਵੀ ਇੰਡੀਅਨ ਬੈਂਕ ਹੈ ਹਨਾ?
ਹਾਂਜੀ,
ਲੈ ਯਾਰ, ਸਾਰੇ ਇਹ ਵੀ ਮਿਲੀ ਜਾਂਦੇ ਆ।
ICI bank ਬੱਲੇ। ਰਿਪਨ, ਆਹ ਨੇ ਉਹ ਜਿਹੜੀ ਮੈਂ ਦੇਖੀਆਂ ਸੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਠੀਕ ਠਾਕ? ਹੋਰ ਵਧੀਆ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ।
ਚਲੋ ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਰਿਪਨ, ਮੈਂ ਆਹ ਦੇਖੀਆਂ ਸੀ, ਇਹਦੇ ਬਾਹਰ ਵੀ ਹੋਰ ਹੁੰਦੀਆਂ ਨੇ ਥੋੜੀਆਂ।
ਹਾਂਜੀ, thank you. ਅੱਛਾ, ਸ਼ੁਕਰੀਆ ਵੀਰੇ, ਸ਼ੁਕਰੀਆ, thank you. ਖੁਸ਼ੀ ਕਹਿੰਦੇ ਆਹ ਗਰੋਸਰੀਜ਼ ਦੇਖੀਆਂ ਸੀ ਜਿੱਥੇ ਆਵਾਜ਼ਾਂ ਮਾਰਦੇ ਹੁੰਦੇ ਆ।
ਹਾਂ ਹਾਂ, ਇਹੀ।
ਤੇ ਇਹ ਹੈਗਾ ਜੀ ਸਬਜ਼ੀਆਂ ਸਬਜ਼ੀਆਂ। ਯਾਰ ਮੈਨੂੰ ਲੱਗਦਾ ਇੰਡੀਅਨ ਸਬਜ਼ੀਆਂ ਸੁਬਜ਼ੀਆਂ ਸਾਰੀ ਮਿਲੀ ਜਾਂਦੀ ਆ ਹਨਾ। ਆਹ ਦੇਖ, ਧਨੀਆ ਪਿਆ, ਪਾਲਕ ਪਿਆ,
ਪਰ ਤੁਸੀਂ ਸੋਚ ਤਾਂ ਨਹੀਂ ਰਹੇ ਕਿਤੇ ਇੱਕ ਰੇਹੜੀ ਆਪਦੀ ਲਾਉਣ ਦੀ ਇੱਥੇ?
ਧਨੀਆ ਪਾਲਕ ਸੰਦੀਪ ਸਾਰਾ ਕੁਝ ਹੀ ਮਿਲਦਾ।
ਸਭ ਕੁਝ ਮਿਲੂਗਾ। ਹਾਂਜੀ,
ਮੈਨੂੰ ਐਂ ਲੱਗਦਾ ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਤਾਂ ਪਿੰਡ ਤੋਂ ਬਾਹਰ ਆ ਗਏ, ਇੰਗਲੈਂਡ ਆ ਗਏ ਜਾਂ ਦੂਰ ਹੋ ਗਏ ਆਪਦੀ ਧਰਤੀ ਤੋਂ, ਇੱਥੇ ਤਾਂ ਕੁਝ ਫੀਲ ਹੀ
ਭੁੱਖੇ ਮਰਦੇ ਆ ਜੀ।
ਬਿਲਕੁਲ ਵੀ ਨਹੀਂ।
ਨਹੀਂ ਆ ਰਿਹਾ।
ਇੱਥੇ I think ਜ਼ਿਆਦਾ ਜੁੜੇ ਹੋਏ ਹੈਗੇ ਇੰਡੀਆ ਵਾਲੇ। ਇੰਡੀਆ ਵਾਲਿਆਂ ਨੂੰ ਇਦਾਂ ਕਿ ਅਸੀਂ ਐਡਵਾਂਸ ਹੋਈਏ, ਅਸੀਂ ਮਾਡਰਨ ਹੋਈਏ, ਬਟ ਇੱਥੋਂ ਦੇ ਲੋਕਾਂ ਨੇ, ਹੁਣ ਤੁਸੀਂ ਜਦੋਂ ਦੇ ਆਏ ਹੋਗੇ, ਤੁਹਾਨੂੰ ਤੁਸੀਂ ਖਾਣ ਪੀਣ ਦੇ ਵਿੱਚ ਕਿੱਦਾਂ, ਤੁਹਾਨੂੰ ਕੋਈ
ਹੂੰ। ਨਹੀਂ ਨਹੀਂ ਨਹੀਂ,
ਨਾ ਨਾ ਨਾ,
ਔਖਾ ਹੋਇਆ?
ਫੀਲ ਹੀ ਨਹੀਂ ਹੋਇਆ।
ਤੁਹਾਨੂੰ ਸਾਰਾ ਕੁਝ ਲਾਈਕ।
ਲੱਗਦਾ ਹੀ ਨਹੀਂ।
ਅੱਜ ਤਾਂ ਰੋਜ਼ ਕਦੇ ਛੋਲੇ ਭਟੂਰੇ ਖਾ ਲਏ, ਅੱਜ ਅਸੀਂ ਕਰੇਲੇ ਖਾ ਕੇ ਆਏ ਆ। ਮੈਂ ਕਿਹਾ ਮਾਮੀ ਜੀ ਨੇ ਧੰਨ ਧੰਨ ਕਰਾ ਰੱਖੀ ਆ ਸਾਡੀ।
ਸਹੀ ਹੈ।
ਨਾਨਕੇ ਤਾਂ ਬਈ ਇਹ ਜੀ ਹੋਣੇ ਚਾਹੀਦੇ ਆ।
ਆਏ ਹਾਏ, ਬਾਕੀ ਨਾ ਸਾਡੇ ਮਾਮਾ ਜੀ, ਮਾਮੀ ਜੀ, ਉਹ ਕੱਲ੍ਹ ਨੂੰ ਹਾਜ਼ਰੀ ਲਵਾਉਣਗੇ ਸਾਡੇ ਨਾਲ, ਕੱਲ੍ਹ ਦੇ ਵਲੌਗ 'ਚ ਦੇਖੋਗੇ।
Thank you so much.
ਅੱਜ ਸਾਡੇ ਨਾਲ ਭੈਣ ਵਰਗੇ ਵੀ ਨਹੀਂ ਆਏ ਤੇ ਭੈਣ ਦੇ ਭਾਣਜਾ, ਕਿਉਂਕਿ ਤੁਰਨਾ ਬਹੁਤ ਸੀਗਾ ਇੱਥੇ ਬਰੋਡਵੇ ਤੇ, ਉਹ ਫਿਰ ਟਾਇਰਡ ਛੇਤੀ ਹੋ ਜਾਂਦੇ ਆ ਦੋਨੇ।
ਉਹ ਟਾਇਰਡ ਛੇਤੀ ਹੋ ਜਾਂਦੇ ਆ।
ਤੇ ਫਿਰ ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਫਿਰ ਅੱਜ ਵੈਸੇ ਨਾ ਸਾਡੀ ਭੈਣ ਨੇ ਜਿੰਨੇ ਦਿਨ ਅਸੀਂ ਇੱਥੇ ਆ ਸਾਰੀਆਂ ਛੁੱਟੀਆਂ ਲੈ ਰੱਖੀਆਂ ਨੇ। ਲੰਡਨ ਦੀ ਵੀ ਸਾਡੀ ਗਾਈਡ ਪੱਕੀ ਇਹ ਆ ਤੇ ਸਾਊਥ ਹਾਲ ਦੀ ਵੀ ਇਹ ਆ।
ਹੁਣ ਅਸੀਂ ਇਹਨੂੰ ਹਾਇਰ ਕਰ ਲਿਆ ਇੱਕ ਵੀਕ ਲਈ।
ਹਾਂ, ਤੇ ਕੁਛ ਦਿਨ ਅਸੀਂ ਭੈਣ ਦੇ ਉੱਥੇ ਜਾਣਾ ਘਰ, ਉੱਥੇ ਦੇ ਲਿਵਰਪੂਲ।
ਲਿਵਰਪੂਲ।
ਉਹ ਇੱਥੋਂ ਸੰਦੀਪ ਕਿੰਨਾ 200 250 ਮਾਈਲ ਹੈਗਾ ਹਨਾ?
ਹਾਂਜੀ ਹਾਂਜੀ।
ਤੇ ਭੈਣ ਦੇ ਘਰ ਜਾਣਾ ਤੇ ਉੱਥੇ ਉਹ ਘੁਮਾਉਣਗੇ ਜਿੰਨਾ, ਜਿਵੇਂ ਮੈਨਚੈਸਟਰ ਪੈਂਦਾ ਉਧਰ, ਬਰਮਿੰਘਮ ਪੈਂਦਾ ਉਧਰ, ਲਿਵਰਪੂਲ ਸ਼ਹਿਰ ਪੈਂਦਾ ਉਧਰ, ਤੇ ਉਹ ਤਿੰਨ ਚਾਰ ਸ਼ਹਿਰ ਸਾਨੂੰ ਉਹਨਾਂ ਨੇ ਘੁਮਾਉਣੇ ਆ।
280 ਮਾਈਲ ਆ ਸ਼ਾਇਦ।
ਤੇ ਜਿਹੜਾ ਇਧਰਲਾ ਏਰੀਆ ਇਹ ਸਾਰਾ ਇਹਨਾਂ ਨੇ ਘੁਮਾਉਣਾ। ਦੇਖ ਲਓ, ਕੋਈ ਕਹਿੰਦਾ ਹੁੰਦਾ ਵੀ ਟਾਈਮ ਨਹੀਂ ਕੱਢਦੇ, ਜਦੋਂ ਬਾਹਰ ਵਗ ਜਾਂਦੇ ਮੁੱਕਰ ਜਾਂਦੇ ਆ। ਪਿਆਰ ਮੋਹ ਪਿਆਰ ਹੋਣਾ ਚਾਹੀਦਾ, ਆਪਣਾਪਣ ਹੋਣਾ ਚਾਹੀਦਾ।
ਨਹੀਂ, ਮੋਸਟ ਆਫ ਆਪਾਂ ਇਹ ਸੁਣਦੇ ਹੁੰਦੇ ਆ ਕਿ ਜਦੋਂ ਬਾਹਰ ਚਲੇ ਜਾਂਦੇ ਆ, ਜਸਟ ਫਾਰਮੈਲਿਟੀਆਂ ਕਰਨ ਲੱਗ ਜਾਂਦੇ ਆ, ਪਰ ਸਾਨੂੰ ਨੀ ਲੱਗਦਾ ਸਾਡੇ ਨਾਨਕਿਆਂ ਦਾ ਕੋਈ ਫਰਕ ਪਿਆ ਹਨਾ।
ਹਾਂਜੀ, ਹਾਂ, ਜਾਂ ਕਿਸੇ ਦਾ ਵੀ, ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਹੈ ਸਾਰੇ ਦੇਖ ਲਓ ਸਾਨੂੰ ਫੁੱਲ ਟਾਈਮ ਦੇ ਰਹੇ ਐਨ ਪੂਰਾ ਖੁੱਲਾ ਵਕਤ।
ਹਾਂ, ਮਤਲਬ ਇਹਨਾਂ ਨੂੰ ਤਾਂ ਚਾਅ ਚੜਿਆ ਪਿਆ।
ਅਸੀਂ ਐਕਚੁਅਲੀ ਅਸੀਂ ਨਾ ਵੇਟ ਬਹੁਤ ਜ਼ਿਆਦਾ ਕੀਤੀ ਹੈਗੀ।
ਹੂੰ
I think ਤੁਹਾਡੇ ਲਾਈਕ ਕਰੀਅਰ ਤੋਂ ਪਹਿਲਾਂ ਵੀ ਆਪਾਂ ਇਹ ਅਸੀਂ ਚੀਜ਼ਾਂ ਪਹਿਲਾਂ ਨਾ ਅਸੀਂ ਇਮੇਜਿਨ ਕਰਦੇ ਹੁੰਦੇ ਸੀ ਕਿ ਜਦੋਂ ਇਦਾਂ ਹੋਊਗਾ, ਆਪਾਂ ਇਦਾਂ ਘੁੰਮਾਂਗੇ।
ਹੂੰ ਹੂੰ
ਸੋ ਇਹ ਜੇ YouTube ਨਾ ਵੀ ਹੁੰਦਾ ਨਾ, ਅਸੀਂ ਇਹ
ਹੂੰ
ਤਾਂ ਵੀ ਘੁੰਮਣਾ ਸੀ।
ਸਾਰਾ ਕੁਝ ਇਹ ਅਸੀਂ ਫੇਰ ਵੀ ਕਰਨਾ ਸੀਗਾ।
ਸਹੀ ਗੱਲ ਹੈ।
ਯਾ, ਬਟ ਹੁਣ ਤੁਸੀਂ ਸਾਰੇ ਸ਼ੇਅਰ ਕਰ ਰਹੇ ਹੋ, ਸਾਰੇ ਦੇਖ ਰਹੇ ਹੋਗੇ।
ਤੇ ਸੁਖਵੀਰ ਵੀ ਆਪਣੇ ਨਾਲ, ਸੁਖਵੀਰ ਸਾਡੇ ਮਾਮਾ ਜੀ ਦਾ ਬੇਟਾ, ਤੇ ਉਹ ਅੱਜ ਜੌਬ ਤੇ ਗਿਆ ਹੋਇਆ, ਤੇ ਉਹਦੇ ਨਾਲ ਬਾਕੀ ਮਿਲਾਵਾਂਗੇ।
ਯਾ, ਉਹ ਸੰਡੇ, ਮੰਡੇ, ਟਿਊਜ਼ਡੇ ਆਪਣੇ ਕੋਲ ਐਂਡ ਵੈਨਸਡੇ ਵੀ।
ਤੇ ਉਹ ਸੰਡੇ, ਮੰਡੇ, ਟਿਊਜ਼ਡੇ ਸਾਨੂੰ ਉਹਨੇ ਫਿਰ ਸਾਨੂੰ ਫੁੱਲ ਟਾਈਮ ਉਹਨੇ ਦੇਣਾ ਹੈਗਾ। ਸ਼ਿਫਟਾਂ 'ਚ ਕੰਮ ਕਰ ਰਿਹਾ ਸਾਡੇ ਨਾਲ ਵੀ।
<laughs>
ਸੰਦੀਪ ਜੀ, ਇੱਥੋਂ ਆਪਣਾ ਸੈਂਟਰਲ ਲੰਡਨ ਜਾਣਾ ਹੋਵੇ ਸਿੱਧੀ ਬੱਸ ਜਾਂਦੀ ਹੈ ਇੱਥੋਂ, ਜਿਵੇਂ ਸਾਊਥ ਹਾਲ ਬਰੋਡਵੇ?
ਸਿੱਧੀ ਨਹੀਂ ਜਾਂਦੀ ਹੈਗੀ, ਚੇਂਜ ਕਰ ਕਰਕੇ ਜੇ ਜਾਣਾ ਪਵੇ ਤੁਸੀਂ ਲੈ ਸਕਦੇ ਹੋ।
ਕਿੰਨਾ ਟਾਈਮ ਲੱਗ ਜਾਂਦਾ
ਨੀਅਰਲੀ 2 ਘੰਟੇ ਲਾ ਕੇ ਚੱਲੋ, ਬਟ ਹਾਂਜੀ, ਯਾ, ਬਟ ਆਪਣੇ ਹੁਣ ਟ੍ਰੇਨ ਖੁੱਲੀ ਹੈਗੀ ਉਹ, ਯਾ, ਉਹ ਆਪਾਂ ਐਕਸਪਲੇਨ ਕਰਾਂਗੇ ਆਉਂਦੇ ਵਲੌਗਸ ਦੇ ਵਿੱਚ।
ਇੱਥੋਂ? ਹਾਂ, ਮੈਟਰੋ ਤੇ ਤਾਂ ਆਪਾਂ ਗਏ ਸੀਗੇ, ਆਪਾਂ ਜਦੋਂ ਵੀਜ਼ਾ।
ਉਹ 20 ਮਿੰਟਸ ਦੇ ਵਿੱਚ ਤੁਸੀਂ ਪਹੁੰਚ ਜਾਂਦੇ।
ਹਾਂ,
ਫਿਰ ਆਪਾਂ ਉਸੇ ਤੇ ਹੀ ਚੱਲਾਂਗੇ।
ਠੀਕ ਹੈ। ਆਹ ਦੇਖੋ ਵੀ ਆਹ ਦੁਕਾਨਾਂ, ਹੋਮ ਡੈਕੋਰ ਦੀ ਦੁਕਾਨ। ਇੱਥੇ ਤਾਂ ਡੈਕੋਰ, ਅਸੀਂ ਤਾਂ ਇੱਥੇ ਯੂਕੇ ਵਾਲਾ ਡੈਕੋਰ ਲੱਭਦੇ ਫਿਰਦੇ ਸੀਗੇ, ਇੱਥੇ ਆਪਣੇ ਵਾਲਾ ਇਹ ਪਲਾਸਟਿਕ ਦੀਆਂ ਫੱਟੀਆਂ ਸਾਰਾ ਕੁਝ ਹੈ।
ਮੈਂ ਲੈ ਕੇ ਜਾਣਾ ਸੰਦੀਪ, ਮੈਂ ਬਹੁਤ ਸੋਚਿਆ ਹੋਇਆ।
ਉਹ ਤੁਹਾਡੇ ਸਾਹਮਣੇ ਆ
ਨਿਊਜ਼ ਬਾਕਸ।
ਝਾਵੇਂ ਰਿਪਨ, ਝਾਵੇਂ ਪਏ ਸੀ ਪਿੱਛੇ,
ਹਾਂਜੀ, ਕਿੱਥੇ ਹੋਏ
ਅਸੀਂ ਖੁੱਲ੍ਹਾ
ਉਹ ਦੇਖੋ, ਤੁਸੀਂ ਸੁਣਦੇ ਹੀ ਨਹੀਂ।
ਦੇਖਾ?
ਆਓ,
ਖੁਸ਼ੀ ਕਹਿੰਦੇ ਝਾਵੇਂ ਪਏ ਆ ਉੱਥੇ। ਲੈ ਮੈਂ ਕਿਹਾ ਝਾਵੇਂ ਵੀ ਦਿਖਾ ਦਈਏ, ਯੂਕੇ 'ਚ ਝਾਵੇਂ ਵੀ ਮਿਲਦੇ ਆ, ਚੱਕ ਕੇ ਦਿਖਾਇਓ।
ਦੋਨੇ ਤਰ੍ਹਾਂ ਦੇ ਨੇ।
ਆਹ ਦਿਖਾਓ ਟ੍ਰੈਡੀਸ਼ਨਲ ਝਾਵਾਂ ਜਿਹੜਾ ਆਪਣਾ ਪਿੰਡਾਂ ਵਾਲਾ। ਕਿੰਨੇ ਦਾ ਮਿਲਦਾ ਇੱਥੇ? 2 ਪਾਉਂਡ ਦਾ, 200 ਦਾ ਝਾਵਾਂ ਮਿਲਦਾ। ਇੰਡੀਆ 'ਚ 20 ਰੁਪਏ ਦਾ ਮਿਲ ਜਾਂਦਾ, 30 ਦਾ, 20 ਦਾ, 30 ਦਾ ਮਿਲ ਜਾਂਦਾ ਇੰਡੀਆ 'ਚ, ਇੱਥੇ 200 ਦਾ ਹੋ ਜਾਂਦਾ।
30 ਦਾ, 30 ਦਾ।
ਮਾਈਂਡ ਤਾਂ ਨਹੀਂ
ਆ ਜਾਓ, ਅੱਗੇ ਚੱਲਦੇ ਆਂ। ਸੰਦੀਪ, ਇਹ ਤਾਂ ਮੇਲੇ ਤੋਂ ਘੱਟ ਨਹੀਂ ਹੈਗਾ ਸੱਚੀ ਤਾਂ ਦੇਖਣ ਨੂੰ। ਇਹ ਤਾਂ ਐਂ ਲੱਗਦਾ ਜਿਵੇਂ, ਹਾਂਜੀ, ਜਿਵੇਂ ਉਹਦੇ ਪੰਜਾਬ ਕਿਸੇ ਮੇਲੇ 'ਚ ਤੁਰੇ ਫਿਰਦੇ ਹੁੰਦੇ ਆ।
ਕਰੈਕਟ ਵਰਡ।
ਆਪਣੇ ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਗੇੜੀ ਰੂਟ ਨਹੀਂ ਲਾਉਂਦੇ ਹੁੰਦੇ?
ਹਾਂਜੀ।
ਇੱਥੇ ਕਈ ਲੋਕੀ ਟਾਈਮ ਪਾਸ ਕਰਨ ਲਈ ਬਰੋਡਵੇ ਆ ਜਾਂਦੇ ਹੈਗੇ।
ਅੱਛਾ।
ਇਹ ਜਿੱਦਾਂ ਸਾਊਥ ਹਾਲ ਵਾਲੇ, ਜਦੋਂ ਤੁਸੀਂ ਇੱਥੇ ਆਉਣੇ ਨਾ, ਗੇੜੀ ਰੂਟ ਹੈਗਾ। ਜੇ ਤੁਸੀਂ ਮੇਨ ਰੋਡ ਤੇ ਜਾਓਗੇ, ਹੁਣ ਆਪਾਂ ਉੱਥੇ ਜਾ ਰਹੇ ਹਾਂਗੇ, ਉੱਥੇ ਤੁਹਾਨੂੰ ਜ਼ਿਆਦਾ ਵਾਈਬਸ ਆਉਣਗੇ, ਪੰਜਾਬੀ ਗਾਣੇ।
ਅੱਛਾ, ਪੰਜਾਬ, ਸਾਰਾ ਕੁਝ ਪੰਜਾਬੀ।
ਚੱਲੋ ਫਟਾਫਟ
ਪਹੁੰਚ ਗਏ। ਜਿਹੜਾ ਇਹ ਹੈਗਾ, ਇਹ ਪਹਿਲਾਂ ਇੱਥੇ ਹੁੰਦਾ ਸੀਗਾ ਸਿਨੇਮਾ, ਹਿਮਾਲਿਆ ਸੈਂਟਰ ਦੇ ਨਾਂ ਤੋਂ ਇਹਨੂੰ ਜਾਣਿਆ ਜਾਂਦਾ। ਬੇਸਿਕਲੀ ਪੰਜਾਬੀ ਜਿਹੜੇ ਮੂਵੀਜ਼ ਨੇ ਹੁਣ ਹੀ ਮੇਨ ਸਟ੍ਰੀਮ ਦੇ ਵਿੱਚ ਕਾਫੀ ਪਪੂਲਰ ਹੋਈਆਂ ਨੇ ਨਾ। ਪਹਿਲਾਂ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਪੰਜਾਬੀ ਮੂਵੀਜ਼ ਹੁੰਦੀਆਂ ਸੀ, ਹਿੰਦੀ ਮੂਵੀਜ਼ ਹੁੰਦੀਆਂ ਸੀ, ਜ਼ਿਆਦਾਤਰ ਇੱਥੇ ਆ ਸਿਨੇਮੇ ਦੇ ਵਿੱਚ ਲੱਗਦੀਆਂ ਸੀਗੀਆਂ। ਹੁਣ ਤਾਂ ਓਬਵੀਅਸਲੀ ਇਹਦਾ ਦੇਖ ਲਓ ਤੁਸੀਂ, ਸ਼ਾਪਿੰਗ ਸੈਂਟਰ ਹੀ ਬਣ ਚੁੱਕਿਆ, because ਹੁਣ ਵੱਡੇ
ਇੱਥੇ ਸਿਨੇਮਾ ਕਦੋਂ ਤੱਕ ਚੱਲਦਾ ਰਿਹਾ ਫਿਰ?
ਇੱਥੇ ਜਿੱਥੇ ਤੱਕ ਮੈਨੂੰ ਯਾਦ ਹੈਗਾ, I think ਇਹ ਕਿਤੇ ਜਾ ਕੇ ਬੰਦ ਹੋਇਆ 2010, 9-10 ਦੇ ਵਿੱਚ ਬੰਦ ਹੋਇਆ।
ਅੱਛਾ, ਉਦੋਂ ਪਹਿਲਾਂ ਪੰਜਾਬੀ ਫਿਲਮਾਂ ਲੱਗਦੀਆਂ ਹੁੰਦੀਆਂ ਸੀ?
ਲੱਗਦੀਆਂ ਸੀ, ਹਿੰਦੀ ਹੁਣ ਉਹ ਜ਼ਿਆਦੇ, ਹੁਣ ਜਿਹੜੀਆਂ ਪੰਜਾਬੀ ਫਿਲਮਸ ਨੇ ਉਹ ਆਉਂਦੀਆਂ ਨੇ ਮੇਨ ਸਟ੍ਰੀਮ ਦੇ ਵਿੱਚ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਨਾਮ ਵੱਡਾ ਹੋਇਆ, ਬਜਟ ਵੱਡੇ ਹੋਇਆ, ਹੁਣ ਉਹ ਆਉਂਦੀਆਂ, ਸਿਨੀ ਵਰਲਡ ਹੋ ਗਿਆ ਇੱਥੋਂ ਦੇ ਜਿਹੜੇ ਕਾਫੀ
ਹੁਣ ਵੀ ਲੱਗਦੀਆਂ ਹੋਣਗੀਆਂ ਪੰਜਾਬੀ ਫਿਲਮਾਂ।
ਆ ਹੁਣ ਜਾਂ ਨੈਟਫਲਿਕਸ ਵਗੈਰਾ ਤੇ ਹੋਰ ਆਉਣ ਲੱਗੀਆਂ ਜਾਂ ਮਲਟੀਪਲੈਕਸ ਸਿਨੇਮਾ ਚੱਲ ਪਏ ਹੁਣ।
ਮਲਟੀਪਲੈਕਸ ਆ ਇੱਥੇ ਸਾਡੇ, ਸਿਨੀ ਵਰਲਡ ਆਖਦੇ ਉਹਨੂੰ।
ਅੱਛਾ, ਅੱਛਾ, ਅੱਛਾ।
ਉੱਥੇ ਚੱਲਦੀਆਂ ਨੇ ਹੁਣ। ਸੋ ਇਹਨੂੰ ਕਨਵਰਟ ਕੀਤਾ ਗਿਆ।
ਇੰਡੀਆ 'ਚ ਵੀ ਜਿਵੇਂ ਸਿਨੇਮੇ ਬੰਦ ਹੋ ਗਏ ਆਪਣੇ ਹੁਣ, ਲਾਈਕ ਪੁਰਾਣੇ ਸਿਨੇਮੇ ਜਿਹੜੇ ਬੰਦ ਹੋ ਗਏ।
ਉਹ ਸੀਗਾ ਬੇਸਿਕਲੀ ਉਹ ਸਾਰਾ ਕੁਝ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹੈਲੋ ਜੀ। ਜਿਹੜਾ ਨਾ ਇਹ ਸਾਊਥ ਹਾਲ ਵਾਲਾ ਏਰੀਆ ਹੈ, ਇਹਦੇ 'ਚ ਮਤਲਬ ਸਭ ਤੋਂ ਵੱਧ ਜਿਹੜੀ, ਜਿਵੇਂ ਆਪਾਂ ਗੱਲ ਕਰਦੇ ਆ ਰਹੇ ਹਾਂ ਪੂਰੇ ਵਲੌਗ 'ਚ, ਪਾਪੂਲੇਸ਼ਨ ਆ ਉਹ ਪੰਜਾਬੀ, ਪਾਕਿਸਤਾਨੀ ਜਾਂ ਅਫਗਾਨੀ, ਇਹ ਤਿੰਨੇ ਹੀ ਰਹਿੰਦੇ ਨੇ? ਜਾਂ ਮੋਸਟਲੀ ਤੁਸੀਂ ਏਸ਼ੀਅਨ ਕਹਿ ਸਕਦੇ ਹੋ ਜਿਹੜੇ, ਜਾਂ ਜਿਵੇਂ ਜਿਹਦੇ 'ਚ ਬੰਗਲਾਦੇਸ਼ੀ ਵੀ ਆ ਜਾਣਗੇ ਜਾਂ ਸ਼੍ਰੀਲੰਕਨ, ਕੋਈ ਸ਼੍ਰੀਲੰਕਾ ਦੇ ਵੀ ਹੋਣੇ।
ਇਮੀਗ੍ਰੈਂਟਸ ਜਿਹੜੇ ਤੁਹਾਨੂੰ ਮਿਲਣਗੇ ਨਾ ਕਿਤੋਂ ਦੇ ਵੀ, ਉਹ ਤੁਹਾਨੂੰ ਜ਼ਿਆਦਾ, ਕਿਉਂਕਿ ਬਹੁਤ ਡਾਈਵਰਸ ਹੈਗਾ, ਤੁਹਾਨੂੰ ਸਾਰੇ ਕਿਤੋਂ ਦੇ ਜਿੱਦਾਂ ਲੋਕ ਇੱਥੇ ਮਿਲਣਗੇ।
ਤੇ ਇੱਥੇ ਜਿਵੇਂ ਸੰਦੀਪ ਨੇ ਕਿਹਾ ਸੀ ਵੀ ਗੋਰਾ ਤਾਂ ਇੱਥੇ ਕੋਈ ਲੱਭ ਕੇ ਲਿਆਉਣਾ ਪੈਂਦਾ। ਤੁਸੀਂ ਦੇਖੋ, ਤੁਸੀਂ ਵੀ ਵਲੌਗ 'ਚ ਇਹ ਗੱਲ ਨੋਟਿਸ ਕਰਿਓ, ਤੇ ਜਦੋਂ ਦੇ ਅਸੀਂ ਤੁਰੇ ਫਿਰਦੇ ਹਾਂ, ਸਾਨੂੰ ਇੱਕ ਵੀ ਇਹਨਾਂ ਦਾ ਜਿਹੜਾ ਇੰਗਲੈਂਡ ਦਾ ਬ੍ਰਿਟਿਸ਼ ਸਿਟੀਜ਼ਨ ਹੈ ਨਾ, ਵੈਸੇ ਗੋਰਾ ਵੀ ਇੱਕ ਰੇਸਿਜ਼ਮ ਹੋ ਜਾਂਦਾ ਕਹਿਣਾ ਕਿਸੇ ਨੂੰ ਗੋਰਾ ਜਾਂ ਕਾਲਾ, ਨਸਲੀ ਵਿਤਕਰਾ ਇਹ, ਤੇ ਬ੍ਰਿਟਿਸ਼ ਸਿਟੀਜ਼ਨ ਸਾਨੂੰ, ਬ੍ਰਿਟਿਸ਼ ਸਿਟੀਜ਼ਨ ਤਾਂ ਹੁਣ ਇਹ ਵੀ ਹੋ ਗਏ ਅਸਲ 'ਚ, ਜਾਂ ਜਿਹੜੇ ਇਹਨਾਂ ਦੀ ਰੇਸ ਦੇ ਆ ਇੰਗਲੈਂਡ ਦੇ ਪਿਓਰ ਹੈ ਨਾ, ਤੇ ਉਹ ਨਹੀਂ ਸਾਨੂੰ ਮਿਲੇ। ਉਹ ਸਾਰੇ ਕਹਿੰਦੇ ਵੀ ਇੱਥੋਂ ਮੂਵ ਹੋ ਗਏ। ਜਿਵੇਂ ਆਪਣੇ ਲੁਧਿਆਣੇ 'ਚ ਸਾਰੇ ਮਾਈਗ੍ਰੇਟ ਹੋ ਕੇ ਆ ਕੇ ਰਹਿਣ ਲੱਗੇ ਆ, ਮਤਲਬ ਬਿਹਾਰ ਤੋਂ ਜਾਂ ਯੂਪੀ ਤੋਂ, ਹਨਾ। ਤੇ ਉਵੇਂ ਜਿਹੜੀ ਆਪਣੇ ਸ਼ਾਇਦ ਜਿਹੜੇ ਪੰਜਾਬੀ ਉੱਥੇ ਕਿਸੇ ਟਾਈਮ ਵਸਦੇ ਹੋਣਗੇ, ਉਹ ਬਾਹਰ ਹੋਰ ਕਿਤੇ ਪਿੰਡਾਂ ਮੰਡਾਂ ਨੂੰ ਹੋਰ ਕਿਸੇ ਪਾਸੇ ਮੂਵ ਹੋ ਗਏ। ਉਵੇਂ ਹੀ ਇੱਥੇ ਦੇ ਮੂਵ ਹੋਏ ਆ ਜਿਹੜੇ ਇੱਥੋਂ ਦੇ, ਮੈਨੂੰ ਲੱਗਦਾ 1950-60 ਤੋਂ ਕਹਿੰਦੇ ਆ ਵੀ ਉਦੋਂ ਤੋਂ ਪੰਜਾਬੀ ਰਹਿੰਦੇ ਆ ਪ੍ਰੋਪਰ ਇੱਥੇ, ਹਨਾ।
1950-60 ਤੋਂ, ਮਤਲਬ ਤੁਸੀਂ ਲਾ ਲਓ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ 2-3 ਸਾਲ ਬਾਅਦ ਹੀ, ਉਦੋਂ ਬਾਅਦ ਪੰਜਾਬੀ ਉਦੋਂ ਇੱਥੇ ਰਹਿਣ ਲੱਗ ਗਏ ਸੀਗੇ ਤੇ ਸਾਰਾ ਏਰੀਆ ਅੱਜ ਦੀ ਘੜੀ ਦਾ ਸਾਰਾ ਏਰੀਆ ਪੰਜਾਬੀਆਂ ਨੇ ਦੱਬਿਆ ਹੋਇਆ। ਅਸੀਂ ਪੰਜਾਬੀ ਵਾਲੇ ਵੈਸੇ ਬੋਰਡ ਲੱਭ ਰਹੇ ਸੀ ਵੀ ਸਾਨੂੰ ਬੋਰਡ ਮਿਲਣ ਪੰਜਾਬੀ ਵਾਲੇ, ਪਰ ਕੋਈ ਨਹੀਂ, ਅਸੀਂ 2-3 ਦਿਨ ਹਜੇ ਇੱਥੇ ਹੀ ਰਹਿਣਾ ਹੈਗਾ, ਇਸੇ ਸਾਊਥ ਹਾਲ ਦਾ ਏਰੀਆ ਹੀ ਘੁੰਮਦੇ ਰਹਿਣਾ ਤੇ ਉਦੋਂ ਬਾਅਦ ਚ ਫਿਰ ਤੁਹਾਨੂੰ ਭੈਣ ਹੋਰਿਆਂ ਕੋਲੇ ਉਹ ਏਰੀਆ ਘੁਮਾਉਣਾ ਤੇ ਉਦੋਂ ਬਾਅਦ ਚ ਫਿਰ ਲੰਡਨ ਘੁਮਾਉਣਾ ਸਾਰਾ ਤੇ ਆਲਾ ਦੁਆਲਾ ਦਿਖਾਉਂਦੇ ਰਹਿਣਾ ਹੈਗਾ। ਕਿਤੇ ਨਾ ਕਿਤੇ ਤਾਂ ਤੁਹਾਨੂੰ ਦੇਖਣ ਨੂੰ ਸਾਰਾ ਵਧੀਆ ਮਿਲੂਗੀ, ਜਿੱਥੇ ਐਨ ਪੰਜਾਬ ਦੀ ਵਾਈਬ ਆਉਂਦੀ ਆ ਪੂਰੀ।
ਜਿਹੜਾ ਪਿੱਛੇ ਆਪਣੇ ਤੁਹਾਨੂੰ ਦਿਖ ਰਿਹਾ ਹੈਗਾ, ਇਹ ਹੈਗਾ ਇੱਥੋਂ ਦਾ ਸਾਊਥ ਹਾਲ ਟਾਊਨ ਹਾਲ ਹੈਗਾ। ਹੁਣ ਤਾਂ ਇਹਨੂੰ ਜਿੱਦਾਂ ਜ਼ਿਆਦਾਤਰ ਜੇ ਕੋਈ ਜਿੱਦਾਂ ਇਲੈਕਸ਼ਨਸ ਵਗੈਰਾ ਹੋਣ ਜਾਂ ਕੋਈ ਕਮਿਊਨਿਟੀ ਪ੍ਰੋਜੈਕਟਸ ਹੋਣ, ਉਹਦੇ ਲਈ ਯੂਜ਼ ਕੀਤਾ ਜਾਂਦਾ। ਬਟ ਪੁਰਾਣੇ ਟਾਈਮ ਦੇ ਵਿੱਚ ਜਦੋਂ ਹੁਣ ਡੈਡੀ ਹੋਰੀ ਆਏ ਸੀਗੇ ਉਦੋਂ, ਕਿਉਂਕਿ ਆਪਣੇ ਪੰਜਾਬੀਆਂ ਦੀ ਇੰਨੀ ਕਮਿਊਨਿਟੀ ਹੈਗੀ ਨਹੀਂ ਸੀ।
ਕਿੰਨੇ, 90 95?
90 95 ਚ।
ਹਾਂਜੀ, ਯਾ, ਸੋ ਗੈਦਰਿੰਗਸ ਲਈ ਜਿਹੜੀਆਂ ਆਪਣੇ ਜਿੰਨੇ ਕੁ ਪੰਜਾਬੀ ਪਰਿਵਾਰ ਆਪਣੇ ਹੁੰਦੇ ਸੀ ਇੱਥੇ, ਜੇ ਲਾਈਕ ਕੋਈ ਪੰਜਾਬੀ ਇੱਕ ਨਾ ਇੱਕ ਕੋਈ ਫਿਲਮ ਹੁੰਦੀ, ਜਿੱਦਾਂ ਪੌਂਡ ਦੀ ਇੱਥੇ ਟਿਕਟ ਹੁੰਦੀ ਸੀ, ਇੱਥੇ ਖਾ ਪੀ ਕੇ ਜਾਣਾ, ਫੈਮਲੀਜ਼ ਨੇ ਬੱਚੇ ਇਕੱਠੇ ਹੋ ਸਕਦੇ ਸੀ। ਹੁਣ ਤਾਂ ਆਪਣੇ
ਹੂੰ ਹੂੰ
ਮਤਲਬ ਤੁਸੀਂ ਛੋਟੇ ਹੁੰਦੇ ਆਪ ਵੀ ਆਉਂਦੇ ਰਹੇ ਹੋ ਇੱਥੇ?
ਨਹੀਂ, ਸਾਡੇ ਟਾਈਮ 'ਚ ਨਹੀਂ, ਮੇਰੇ ਤੋਂ ਜੇ ਹਾਂਜੀ, ਜਿੱਦਾਂ ਉਦੋਂ ਇੰਨਾ ਨਹੀਂ ਸੀ ਆਉਂਦੇ ਕਿਉਂਕਿ ਉਦੋਂ ਥੋੜਾ ਐਡਵਾਂਸ ਹੋ ਗਿਆ ਸੀ ਨਾ।
ਤੁਹਾਡੇ ਟਾਈਮ 'ਚ ਬੰਦ ਹੋ ਗਿਆ ਸੀਗਾ। 90 ਟਾਈਮ 'ਚ, 90 ਦਾ ਤੁਸੀਂ ਲਾਓ ਕਿੰਨੇ ਸਾਲ ਹੋ ਗਏ ਫਿਰ, 20
ਯਾ,
30 ਸਾਲ ਪਹਿਲਾਂ, 30 35
30 35 ਸਾਲ,
ਹਾਂਜੀ, ਸੋ
ਸਾਲ।
34 35 ਸਾਲ।
ਬੇਸਿਕਲੀ ਆਪਣੀ ਵੱਡੀ ਸੰਦੀਪ ਦੀ ਜਨਰੇਸ਼ਨ ਦੇ ਬੱਚੇ ਉਹ ਇੱਥੇ ਇਕੱਠੇ ਖੇਡ ਖੇਡ ਕੇ, ਕਿਉਂਕਿ ਉਹਨਾਂ ਨੂੰ ਪੰਜਾਬੀ ਉਦੋਂ ਇੰਨੀ ਆਪਣੀ ਕਮਿਊਨਿਟੀ ਹੈਗੀ ਨਹੀਂ ਸੀ ਨਾ, ਸੋ ਇੱਥੇ ਆਉਂਦੇ ਰਹੇ ਹੈਗੇ ਉਹ।
ਹਾਂਜੀ, ਅੱਛਾ, ਹਾਂ ਠੀਕ ਹੈ ਜੀ। ਤੇ ਉਹ ਪਿਛਲੇ ਪਾਸੇ ਮੰਦਿਰ ਵੀ ਹੈ ਹਨਾ?
ਹਾਂਜੀ
ਹਾਂ,
ਇੱਥੇ ਮੰਦਿਰ ਕਿੰਨੇ, ਮੰਦਿਰ ਗੁਰਦੁਆਰਾ ਸਾਹਿਬ ਕਿੰਨੇ ਕਾ?
ਹਾਂਜੀ, ਇੱਥੇ ਤੁਹਾਨੂੰ ਮੰਦਿਰ ਮਿਲਣਗੇ। ਸਾਊਥ ਹਾਲ ਦੇ ਵਿੱਚ ਤਿੰਨ ਮੰਦਿਰ ਆ ਗਏ।
ਅੱਛਾ,
ਗੁਰਦੁਆਰਾ ਸਾਹਿਬ ਤੇ ਇੱਥੇ ਲਗਭਗ 13 ਗੁਰਦੁਆਰਾ ਸਾਹਿਬ ਤੁਹਾਨੂੰ ਇੱਥੇ ਮਿਲਣਗੇ।
ਬਹੁਤ ਆ 13 ਤਾਂ।
ਬਹੁਤ।
Yeah, ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਸ਼ੋਅ ਕਰਨ ਦੀ ਜਿੰਨੇ ਕਰ ਸਕੀਏ, ਨਹੀਂ ਤਾਂ
ਹਾਂ।
ਆਪਾਂ ਆਉਣ ਵਾਲੇ ਵਲੌਗ 'ਚ ਦਿਖਾ ਦਾਂਗੇ ਹਨਾ।
ਹਾਂਜੀ, ਆਉਣ ਵਾਲੇ ਵਲੌਗਸ ਦੇ ਵਿੱਚ ਆ।
ਹਾਂਜੀ, ਤੇ ਆਉਣ ਵਾਲੇ ਵਲੌਗ 'ਚ ਤੁਹਾਨੂੰ ਜਿਹੜੇ ਇੱਥੋਂ ਦੇ ਗੁਰਦੁਆਰਾ ਸਾਹਿਬ ਆ ਉਹ ਦਿਖਾ ਦੇਣੇ ਆ ਸਾਰੇ। ਤੇ ਇਹ ਆ ਗਿਆ ਸੰਦੀਪ, ਇਹ ਬਰੋਡਵੇ ਇੱਥੇ ਤੱਕ ਸੀਗਾ?
ਹਾਂਜੀ, ਇੱਥੋਂ ਜਿਹੜਾ ਮੇਨ ਜਿੱਦਾਂ ਆਪਾਂ ਕਹਿ ਦਿੰਦੇ ਆ ਮੇਨ।
ਆ ਜੀ ਵੈਗਨ ਤੇ ਪੰਜਾਬੀਆਂ ਦੀ ਬਰਾਤ ਚੱਲੀ ਆ, ਇਹ ਪੰਜਾਬੀਆਂ ਦੀ ਹੈ ਨਾ, ਫੁੱਲ ਫੁੱਲ ਆਏ ਆ ਦੇਖੋ, ਮਰਸੀਡੀਜ਼।
ਹਾਂਜੀ, ਬਰਾਤ ਚੱਲੀ ਹੈ। ਯਾ, ਇਹ ਆਪਣਾ ਮੇਨ ਸਟ੍ਰਿਪ ਆ ਗਿਆ ਜਿੱਦਾਂ ਕਹਿ ਦਈਦਾ ਨਾ ਬਰੋਡਵੇ ਦਾ।
ਹਾਂ ਹਾਂ,
ਇੱਥੋਂ ਹੁਣ ਤੁਹਾਨੂੰ ਸਾਰੀ, ਜਿੱਦਾਂ ਮੈਂ ਤੁਹਾਨੂੰ ਸ਼ਾਪਿੰਗ ਕਹੀ ਸੀਗੀ, ਲਹਿੰਗੇ, ਖਾਣਾ ਪੀਣਾ, ਹਲਵਾਈ, ਤੁਹਾਨੂੰ ਕੁਝ ਵੀ ਚਾਹੀਦਾ ਉਹ ਸਾਰਾ ਤੁਹਾਡਾ ਕੰਮ ਹਾਂ।
ਇਹਦੇ ਤੇ ਮਿਲ ਦਊਗਾ। ਹਾਂਜੀ ਵਧੀਆ ਭਾਜੀ, ਠੀਕ ਠਾਕ ਹੋ? ਉਹ ਦੇਖ ਲਿਆ, ਚਲੋ ਸ਼ੁਕਰੀਆ। ਮੈਂ ਵਧੀਆ ਵਧੀਆ, ਮਿਲਦੇ ਆ ਵੀਰੇ। ਹੈ ਹਾਂਜੀ, ਇਹ ਦੇਖੋ ਭੀੜ ਲੱਗੀ ਆਪਣੇ ਪੰਜਾਬੀਆਂ ਦੀ। ਸਾਈਕਲ ਇੱਥੇ ਸੰਦੀਪ ਬਾਬੇ ਵੀ ਬਹੁਤ ਦੇਖਿਆ ਸਾਈਕਲਾਂ ਤੇ ਫਿਰਦੇ ਹਨਾ ਆਪਣੇ।
ਹਾਂਜੀ, ਇੱਥੇ
ਆ ਜਵੈਲਰੀ ਦੀਆਂ ਸ਼ਾਪਸ ਆਉਣ ਲੱਗੀਆਂ ਯਾਰ।
ਗੋਲਡ ਦਾ ਕੀ ਰੇਟ ਹੈ ਭਲਾਂ ਦੀ ਇੱਥੇ ਸੰਦੀਪ?
ਇਹ ਜਿਹੜੀ ਸ਼ਾਪ ਆ ਗਈ ਹੈ, ਜਿੱਦਾਂ ਜੇ ਤੁਸੀਂ ਕਿਸੇ ਨੇ ਸੈੱਲ ਕਰਨਾ ਹੋਵੇ ਉਹ ਇੱਥੇ ਆ ਕੇ ਤੁਸੀਂ ਸੈੱਲ ਕਰ ਸਕਦੇ ਹੋ।
ਹਾਂਜੀ,
ਇਹ ਦੂਜੀਆਂ ਸ਼ਾਪਸ ਨਾਲੋਂ ਇੱਥੇ ਤੁਹਾਨੂੰ ਥੋੜਾ ਚੀਪ ਮਿਲੂਗਾ ਗੋਲਡ।
ਹਾਂ ਹਾਂ।
ਜਿੱਦਾਂ ਜੇ ਕਿਸੇ ਨੂੰ ਲੋੜ ਪਵੇ, ਪੈਸੇ ਚਾਹੀਦੇ ਆ ਨਾ, ਜਿੱਦਾਂ ਆਪਣੇ ਹੁੰਦਾ ਉਹ, ਇਹ ਉਹ ਵਾਲੀਆਂ ਸ਼ਾਪਸ ਆ ਗਈਆਂ।
ਹੂੰ
ਬਟ ਜੇ ਤੁਸੀਂ ਗੋਲਡ ਦਾ ਰੇਟ ਪੁੱਛਣਾ,
ਬਾਏ ਕਰ ਸਕਦੇ ਆ?
ਰੇਟ ਕੀ ਆ? ਹਾਂ, 520 ਪਾਉਂਡ,
520। ਹਾਂਜੀ, ਤੋਲਾ।
52,000 ਠੀਕ ਆ ਫਿਰ।
52,000 ਨੂੰ ਹੀ ਪਿਆ ਫਿਰ। ਇੰਡੀਆ ਨਾਲੋਂ ਸਸਤਾ, ਇੰਡੀਆ ਤਾਂ 65,000 ਨੂੰ ਹੋਇਆ ਪਿਆ।
ਹਾਂ, ਇੰਡੀਆ ਹੁਣ ਤਾਂ ਵੱਧ ਹੋ ਗਿਆ ਹੋਣਾ।
ਇੱਥੋਂ ਲੈ ਕੇ ਜਾ ਸਕਦੇ ਆ?
ਹਾਂਜੀ, ਲਾਈਕ ਤੁਹਾਨੂੰ ਤਾਂ ਉੱਦਾਂ ਵੀ ਟੈਕਸ ਫ੍ਰੀ ਹੋਊਗਾ, ਤੁਸੀਂ VAT ਰੀਕਲੇਮ ਕਰ ਸਕਦੇ ਹੋਗੇ। ਸੋ
ਅੱਛਾ,
ਹਾਂ।
ਤੁਹਾਨੂੰ ਕਿਉਂਕਿ ਜਦੋਂ ਤੁਸੀਂ ਟੂਰਿਸਟ ਵੀਜ਼ੇ ਤੇ ਹੁੰਦੇ ਹੋ ਨਾ।
ਰਿਪਨ, ਤੁਸੀਂ ਮੈਨੂੰ ਐਨੀਵਰਸਰੀ ਤੇ ਰਿੰਗ ਦਵਾਉਣੀ ਸੀ, ਰਿਮੈਂਬਰ?
ਹੁਣ ਦਵਾ ਦਾਂਗੇ ਜੀ, ਚਲੋ ਚੱਲੀਏ।
ਓਕੇ।
ਇਹ ਵਧੀਆ ਗੱਲ ਦੱਸੀ ਆ ਸੰਦੀਪ।
ਸੰਦੀਪ, ਛੇਤੀ ਛੇਤੀ ਨਿਕਲੋ ਇੱਥੋਂ, ਕਿਹੜੇ ਏਰੀਏ 'ਚ ਫਸ ਗਏ?
ਨਹੀਂ, thank you very much Sandeep.
ਇੱਥੇ ਵੀ ਨਾ ਭੀੜ ਭੜੱਕਾ ਰਹਿੰਦਾ ਹੈ ਵੈਸੇ, ਕਾਫੀ ਰੌਣਕ ਮੇਲਾ ਲੱਗਿਆ ਰਹਿੰਦਾ। ਭਾਜੀ, ਕੀ ਹਾਲ ਨੇ ਭਾਜੀ? ਹੋਰ ਠੀਕ ਠਾਕ ਭਾਜੀ? ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਤੁਸੀਂ ਦੱਸੋ, ਠੀਕ ਠਾਕ ਹੋ?
ਕੱਲ ਆਏ ਭਾਜੀ, ਠੀਕ ਠਾਕ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਠੀਕ ਠਾਕ ਹੈ। ਤੇ ਜਿੰਨੇ ਨਾ ਅੱਜ ਸਾਨੂੰ ਇੱਥੇ ਮਿਲ ਰਹੇ ਆ, ਮਤਲਬ ਦੇਖਣ ਵਾਲੇ, ਮੋਸਟਲੀ ਉਹਦੇ ਚੋਂ ਸਟੂਡੈਂਟ ਬਹੁਤ ਜ਼ਿਆਦਾ। ਸਟੂਡੈਂਟ ਮੈਨੂੰ ਐਂ ਲੱਗਦਾ ਕਿੰਨੇ ਸਟੂਡੈਂਟ ਆਏ ਹੋਏ ਆ ਨਵੇਂ, ਹਨਾ?
ਬਹੁਤ ਜ਼ਿਆਦੇ, ਬਹੁਤ।
ਤੇ ਇੰਗਲੈਂਡ ਦਾ ਨਾ ਵੈਸੇ ਇੰਡੀਆ ਤੋਂ ਸੁਣਦੇ ਹੁੰਦੇ ਆ ਜਾਂ ਬਈ ਸਟੂਡੈਂਟ ਵੀਜ਼ੇ ਖੁੱਲੇ ਹੋਏ ਆ, ਇੰਨੇ ਕੁ ਜ਼ਿਆਦਾ ਸਟੂਡੈਂਟ ਆ, ਜਾਂ ਐ ਸੁਣਦੇ ਹੁੰਦੇ ਆ ਸੰਦੀਪ ਵੀ ਕੰਮ ਕਰਦਾ ਇੰਗਲੈਂਡ 'ਚ ਬਹੁਤ ਔਖਾ, ਵੀ ਕੰਮ ਨਹੀਂ ਮਿਲ ਰਿਹਾ, ਹਨਾ? ਤੇ ਹੋ ਸਕੇ ਨਾ ਅਸੀਂ ਇੱਕ ਅੱਧਾ ਵਲੌਗ, ਜਿਹੜਾ ਵਲੌਗ ਹੈ, ਇਹ ਵੀ ਬਣਾਵਾਂਗੇ ਵੀ ਇੱਥੇ ਜਿਹੜਾ ਕੰਮ ਕਾਰ ਆ ਇੰਗਲੈਂਡ 'ਚ ਹੁਣ ਕਿੰਨਾ ਕੁ ਹੈ ਸਟੂਡੈਂਟ ਲਈ, ਜਾਂ ਕਿਵੇਂ ਕਿੰਨਾ ਕੰਮ ਮਿਲਦਾ ਹੈ ਜਾਂ ਨਹੀਂ ਮਿਲਦਾ, ਹਨਾ? ਕਿਉਂਕਿ ਇਹ ਵੀ ਕਈਆਂ ਨੇ ਪੁੱਛਿਆ ਸੀਗਾ।
ਸਹੀ ਹੈ, ਤੇ ਆਪਾਂ ਨੂੰ ਦੱਸਣਾ ਵੀ ਚਾਹੀਦਾ ਨਾ, ਕਿਉਂਕਿ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਹਨਾ।
ਹਾਂਜੀ, ਕਈਆਂ ਨੂੰ ਨਹੀਂ ਪਤਾ ਹੁੰਦਾ ਹਨਾ।
ਐਵੇਂ ਏਜੰਟਾਂ ਦੇ
ਤੇ ਬਾਕੀ ਇਹ ਹੈ ਜਿਹੜਾ ਮਤਲਬ ਇਹ ਏਰੀਆ ਨਾ, ਇਹ ਹੱਬ ਹੈ ਪੰਜਾਬੀਆਂ ਦੀ। ਤੇ ਇੱਥੇ ਪੰਜਾਬੀ ਮਤਲਬ ਜਿਹੜੇ ਆਂਢੀ ਗੁਆਂਢੀ, ਮੈਨੂੰ ਐਂ ਲੱਗਦਾ ਸੰਦੀਪ, ਜਿਹੜੇ ਮੁੰਡੇ ਰਹਿੰਦੇ ਹੋਣਗੇ ਕਿਤੇ ਹੋਰ ਦੂਰ, ਉਹਨਾਂ ਜਿੱਥੇ ਮਤਲਬ ਪੰਜਾਬੀ ਕਮਿਊਨਿਟੀ ਨਹੀਂ ਰਹਿੰਦੀ, ਉਹ ਗੇੜੇ ਫੇੜੇ ਦੇਣ ਵੀ ਆਉਂਦੇ ਹੋਣੇ ਵੀਕਐਂਡ ਤੇ, ਹਨਾ?
ਕਿਹਾ ਸੀਗਾ, ਜੇ ਆਪਾਂ ਇੱਥੇ ਰਾਤ ਨੂੰ ਆਉਣੇ ਆ ਨਾ, ਪ੍ਰੋਪਰ ਇੱਥੇ ਜਿੱਦਾਂ ਗੇੜੀ ਵਾਲਾ ਮਾਹੌਲ, ਆਪਣੀਆਂ ਗੱਡੀਆਂ ਲੈ ਕੇ, ਗਾਣੇ, ਪ੍ਰੋਪਰ ਤੁਹਾਨੂੰ ਪੰਜਾਬ ਵਾਲਾ ਮਾਹੌਲ।
ਕਿਉਂਕਿ ਨਾ ਹੋਰ ਆਸੇ-ਪਾਸੇ ਕਈ ਵਾਰੀ ਜੀ ਨਹੀਂ ਲੱਗਦਾ ਹੁੰਦਾ ਬੰਦੇ ਦਾ, ਫਿਰ ਬੰਦੇ ਨੂੰ ਐ ਹੁੰਦਾ ਹੈ, ਜਿਵੇਂ ਬਰਮਿੰਘਮ ਹੋ ਗਿਆ, ਉੱਥੇ ਪੰਜਾਬੀ ਬਹੁਤ ਰਹਿੰਦੇ ਆ, ਸਾਊਥ ਹਾਲ ਹੋ ਗਿਆ, ਇੱਥੇ ਪੰਜਾਬੀ ਬਹੁਤ ਰਹਿੰਦੇ ਆ, ਫਿਰ ਉਹ ਇੱਥੇ ਗੇੜੇ ਫੇੜੇ ਦੇਣ ਆ ਜਾਂਦੇ ਆ। ਤਾਂ ਕਰਕੇ ਵੀ ਸਾਨੂੰ ਸਟੂਡੈਂਟ ਮਤਲਬ ਬਹੁਤ ਜ਼ਿਆਦਾ ਮਿਲ ਰਹੇ ਹੈਗੇ। ਅੰਦਰ ਜਾ ਕੇ ਦਿਖਾਈਏ ਕੰਮਕਾਰ ਇੱਥੋਂ ਦੇ ਇੰਗਲੈਂਡ 'ਚ ਜਿਹੜੇ ਪਾਉਂਡ ਆ ਕਿਵੇਂ ਕਮਾਏ ਜਾਂਦੇ ਆ ਪਾਉਂਡ ਇੱਥੇ, ਹੈ?
ਪਾਉਂਡ ਸਵੇਰ ਦੀ ਰੋਟੀ ਨਹੀਂ ਖਾਧੀ, ਥੋੜੇ ਕੁ ਟਾਈਮ ਪਹਿਲਾਂ ਖਾ ਕੇ ਹਟਿਆ। ਉਹ ਚਾਹ ਬਣਾਈ ਹੋਈ ਆ।
ਅੱਛਾ ਬਾਈ। ਇਹ ਬਾਈ ਦੇਖ ਲਓ, ਇਹ ਬਿਲਡਰ ਵਾਲਾ ਕੰਮ ਹੈ ਬਾਈ ਜ਼ਿਆਦਾ ਇਹ?
ਹਾਂ, ਬਿਲਡਰ ਵਾਲਾ ਕੰਮ ਹੈ ਵੀਰੇ।
ਠੀਕ ਹੈ।